ਜਿੱਥੇ ਤਾਂ ਵਿਰੋਧੀ ਘਿਰਦੇ ਨੇ, ਉਹਨਾਂ ਦਾ ਕੈਮਰਾ ਨੇੜੇ ਕਰਕੇ ਤੇ ਮੈਕ ਵੀ ਉੱਚੀ ਕਰ ਦਿੱਤਾ ਜਾਂਦਾ ਵੀ ਵਿਰੋਧੀ ਘੇਰੇ ਜਾਂਦੇ ਆ। ਜਿੱਥੇ ਗੱਲ ਆ ਗਈ ਵੀ ਪੰਜਾਬ ਸਰਕਾਰ ਨੂੰ ਘੇਰਨਾ ਹੋਵੇ, ਉੱਥੇ ਫਿਰ ਹੌਲੀ ਜਿਹੇ ਸਪੀਕਰ ਸਾਹਿਬ ਚ ਕਹਿੰਦਾ ਜਾਂ ਬਹਿ ਜਾ ਬਹਿ ਜਾ, ਜਾਂ ਉਹਦਾ ਮੈਕ ਬੰਦ ਕਰ ਦਿੱਤਾ ਜਾਂਦਾ। ਦੇਖ,
ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ
ਆਪਣਾ ਬੈਠੋ ਜੀ।
ਕੀ ਇਹਨਾਂ ਨੂੰ ਕਾਂਗਰਸ ਦੀ ਸਰਕਾਰ ਜਾਂ ਅਕਾਲੀ ਦਲ ਵੇਲੇ ਇਹਨਾਂ ਨੂੰ ਕੋਈ ਸਵਾਲ ਚੱਕਣੋਂ ਰੋਕਦਾ ਸੀ? ਭਾਵੇਂ ਜਾਂ ਲੱਖ ਮਾੜੇ ਅਕਾਲੀ ਲੱਖ ਮਾੜੇ ਹੋਣ, ਕਾਂਗਰਸੀ ਲੱਖ ਮਾੜੇ ਹੋਣ, ਪਰ ਉਹਨਾਂ ਨੇ ਕਦੇ ਲੋਕਤੰਤਰ ਦਾ ਗਲਾ ਨਹੀਂ ਘੁੱਟਿਆ ਸੀ ਉਹਨਾਂ ਨੇ, ਕਿਉਂਕਿ ਜੋਕ ਮਾਰ ਮਾਰ ਤਾਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਕਈ ਵਾਰ ਸਰਕਾਰ ਸਹੀ ਹੁੰਦੀ ਆ, ਪਰ ਉੱਥੇ ਉਹ ਜਿਹੜੇ ਵਿਰੋਧੀ ਧਿਰ ਵਾਲੇ ਆਗੂ ਬੈਠੇ ਹੁੰਦੇ ਆ, ਉਹ ਵੀ ਮੁੱਦੇ ਨੂੰ, ਸਹੀ ਗੱਲ ਨੂੰ ਵੀ ਗਲਤ ਠਹਿਰਾਉਂਦੇ ਆ। ਵਿੱਚ ਬੈਠੇ ਹੋਏ ਉਹਨਾਂ ਆਗੂਆਂ ਨੂੰ, ਐਮਐਲਏ ਨੂੰ ਇਹ ਭਾਸ਼ਾ ਵਰਤਣੀ ਚਾਹੀਦੀ ਕਿ ਬੋਲਣ ਲੱਗਿਆ ਉਹਨੂੰ ਇਹੋ ਜਿਹੇ ਗਲਤ ਲਫ਼ਜ਼ਾਂ ਨਾਲ ਸੰਬੋਧਨ ਕਰਨਾ ਨਾ ਉਹਨਾਂ ਨੂੰ ਸੋਭਦਾ, ਨਾ ਇਹ ਸਰਕਾਰ ਨੂੰ ਸੋਭਦਾ ਵਾ।
ਸਰ, ਇਹਨਾਂ ਦੀ ਸੀਟ ਥੱਲੇ ਫੈਵੀਕੋਲ ਲਾਓ ਜੀ, ਡੱਬਾ ਮੈਂ ਲਿਆ ਕੇ ਦਿੰਦਾ।
ਦੇਖੋ, ਕਿਸੇ ਦੇ ਖਿਲਾਫ ਚੱਲਣਾ, ਕਿਸੇ ਦੇ ਖਿਲਾਫ ਬੋਲਣਾ, ਕੀ ਇਹ ਤਰੀਕਿਆਂ ਨਾਲ ਮੁੱਦੇ ਹੱਲ ਹੋ ਜਾਂਦੇ ਨੇ? ਜੇ ਇਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਨੂੰ ਭੰਡ ਕੇ ਜੇ ਤਾਂ ਮੋਦੀ ਸਾਹਿਬ ਉਹਦੇ ਮੁੱਦੇ ਹੱਲ ਕਰਨ ਵੱਲ ਆਉਂਦੇ ਆ ਆਪਣੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ, ਤਾਂ ਫਿਰ ਜੀ ਸਦਕੇ ਅਸੀਂ ਕਹਾਂਗੇ ਹੋਰ ਬੋਲ।
ਕਿਸਾਨਾਂ ਦੀ ਜ਼ਮੀਨਾਂ ਵੀ ਜਾ ਰਹੀਆਂ, ਕਿਤੇ ਨਾ ਕਿਤੇ ਅੰਦਰ ਖਾਤੇ ਕਿਆਂ ਨੂੰ ਐ ਨਹੀਂ ਲੱਗਣ ਲੱਗ ਗਿਆ ਵੀ ਚੰਗਾ ਵੀ ਜ਼ਮੀਨ ਜਾ।
ਕਿਸਾਨਾਂ ਦੀ ਮਾਲਕੀ ਖਤਮ, ਸਰਕਾਰ ਦੇ ਅਧੀਨ ਆ ਗਈ, ਫਿਰ ਕਿਹਨੇ ਬਾਈ ਜੀ ਉੱਥੇ ਮੁੱਦਾ ਚੱਕਣਾ ਵੀ ਪਾਣੀ ਥੱਲੇ ਸਿੱਟਿਆ ਜਾ ਰਿਹਾ ਕਿ ਬਾਹਰ ਸਿੱਟਿਆ ਜਾ ਰਿਹਾ? ਜਿਹੜਾ ਮੋਦੀ ਸਾਡੇ ਪੰਜਾਬ ਦੇ ਮੁੱਦੇ ਹੱਲ ਕਰਦਾ ਤਾਂ welcome, ਜੀ ਆਇਆਂ, ਧੰਨਵਾਦ ਕਰਾਂਗੇ ਅਸੀਂ। ਲੜਾਈ ਮੁੱਦਿਆਂ ਦੀ ਆ, ਲੜਾਈ ਕਹਿੰਦਾ ਸਾਡੀ ਕੋਈ ਪਰਸਨਲੀ ਵਿਰੋਧਤਾ ਥੋੜ੍ਹੀ ਹੈ ਕਿਸੇ ਦੀ। ਜੇ ਆਪਾਂ ਕੋਈ ਮੁੱਦਾ ਚੱਕਦੇ ਆ, ਉਹਨੂੰ ਸਰਕਾਰ ਉਹਨੂੰ ਮੁੱਦੇ ਦਾ ਹੱਲ ਕਰਦੀ ਆ, ਤਾਂ ਉੱਥੇ ਮੁੱਦਾ ਚੱਕਣ ਵਾਲੇ ਨੂੰ ਉਹਦਾ ਧੰਨਵਾਦ ਵੀ ਕਰਨਾ ਚਾਹੀਦਾ। ਪੰਜਾਬ ਸਰਕਾਰ ਦਾ ਤਹਿ ਦਿਲੋਂ, ਪੂਰੇ ਪੰਜਾਬੀਆਂ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਆਦਤ ਉਹੀ ਪਈ ਆ ਸਾਰਿਆਂ ਨੂੰ, ਵਿੱਚ ਪੁਰਾਣੇ ਵੀ ਆ, ਕੁਛ ਨਵੇਂ ਵੀ ਆ, ਪਰ ਹੁਣ ਇਹ ਭੁੱਲ ਜਾਂਦੇ ਆ ਕਿ ਹੁਣ ਪੂਰੀ ਦੁਨੀਆ ਪੰਜਾਬ ਦੀ ਵਿਧਾਨ ਸਭਾ ਦਾ ਲਾਈਵ ਦੇਖ ਰਹੀ ਆ। ਵਿਰੋਧੀ ਸਰਕਾਰ ਕੋਲ ਸਵਾਲ ਰੱਖਦੇ ਆ ਤੇ ਸਰਕਾਰ ਦਲੀਲ ਨਾਲ ਤੇ ਅੰਕੜਿਆਂ ਨਾਲ ਉਹਨਾਂ ਸਵਾਲਾਂ ਦਾ ਜਵਾਬ ਦਿੰਦੀ ਆ। ਇੱਥੇ ਤਾਂ ਉਹ ਗੱਲ ਹੈ ਹੀ ਨਹੀਂ। ਸੁਖਪਾਲ ਖਹਿਰੇ ਜੀ, ਉਹਨਾਂ ਨੇ ਜਦੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆਵਾਜ਼ ਚੱਕਣੀ ਚਾਹੀ ਤਾਂ ਸਪੀਕਰ ਸਾਹਿਬ ਨੇ ਉਹ ਉਹਨਾਂ ਦਾ ਮਾਈਕ ਹੀ ਬੰਦ ਕਰਤਾ।
ਹਾਂਜੀ, ਬਹੁਤ ਸ਼ੁਕਰੀਆ। Thank you.
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਰੱਖਿਆ ਗਿਆ। ਸੈਸ਼ਨ ਦਾ ਮੁੱਖ ਮੋਟਿਵ ਜਿਹੜਾ ਸੀ ਉਹ ਬੇਅਦਬੀਆਂ ਦੇ ਮਸਲੇ ਨੂੰ ਲੈ ਕੇ ਸੀ, ਕਿਉਂਕਿ ਲਗਾਤਾਰ ਜਿਹੜੀਆਂ ਬੇਅਦਬੀਆਂ ਨੇ ਉਸ ਤੇ ਠੱਲ ਜਿਹੜਾ ਹੈ ਉਹ ਨਹੀਂ ਪਾਇਆ ਜਾ ਸਕਿਆ। ਜ਼ਰੂਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਜ਼ਾਵਾਂ ਮਿਲ ਜਾਂਦੀਆਂ, ਪਰ ਕਈ ਵਾਰੀ ਸਜ਼ਾਵਾਂ ਜਿਹੜੀਆਂ ਨੇ ਉਹ ਇੰਨੀਆਂ ਘੱਟ ਹੁੰਦੀਆਂ ਤਾਂ ਉਸ ਦੇ ਵਿੱਚ ਬਦਲਾਵ ਦੀ ਲਗਾਤਾਰ ਜਿਹੜੀ ਆ ਮੰਗ ਕੀਤੀ ਜਾ ਰਹੀ ਸੀ। ਦੂਜੇ ਪਾਸੇ ਸੈਸ਼ਨ ਦੇ ਵਿੱਚ ਜਿਹੜੀਆਂ ਰਵਾਇਤੀ ਖੇਡਾਂ ਸਨ ਉਹਨਾਂ ਨੂੰ ਮਨਜ਼ੂਰੀ ਮਿਲ ਚੁੱਕੀ ਹੋਈ ਆ, ਜਿਵੇਂ ਕਿ ਬਲਦਾਂ ਦੀ ਦੌੜ ਹੁੰਦੀ ਸੀ, ਹੋਰ ਵੀ ਕਈ ਰਵਾਇਤੀ ਖੇਡਾਂ ਸਨ ਜਿਨ੍ਹਾਂ ਤੇ ਅੱਗੇ ਬੈਨ ਲਗਾ ਦਿੱਤਾ ਗਿਆ ਸੀ। ਤਾਂ ਅੱਜ ਹਸਨਪੁਰ ਪਿੰਡ ਦੇ ਵਿੱਚ ਮੌਜੂਦ ਆ, ਜਿੱਥੋਂ ਇਹ ਮੰਗ ਉੱਠੀ ਸੀ, ਜਿੱਥੇ ਇਹ ਧਰਨਾ ਪ੍ਰਦਰਸ਼ਨ ਲੱਗਿਆ ਸੀ, ਕਿ ਆਪ ਸਭ ਨੂੰ ਪਤਾ ਵੀ ਕਬੂਤਰਬਾਜ਼ੀ ਤੇ ਇੱਕ ਵਾਰੀ ਬੈਨ ਲੱਗਿਆ, ਉਹ ਬੈਨ ਜਿਹੜਾ ਸਰਕਾਰ ਉਸ ਤੋਂ ਤਾਂ ਪਿੱਛੇ ਹੋਈ ਹੋਈ, ਪਰ ਰਵਾਇਤੀ ਖੇਡਾਂ ਜਿਹੜੀਆਂ ਨੇ ਉਹ ਫਿਰ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ। ਪਰ ਅਸਲ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜੋ ਲੋਕਾਂ ਲਈ ਇਹ ਸੈਸ਼ਨ ਰੱਖੇ ਜਾਂਦੇ ਆ, ਉਹਦੇ 'ਚ ਲੋਕਾਂ ਦੀ ਮੰਗਾਂ ਦੀ ਗੱਲਬਾਤ ਕੀਤੀ ਜਾਂਦੀ ਆ, ਹੋਰ ਜਿਹੜੀ ਆ ਪੰਜਾਬ ਸੂਬੇ ਦੀ ਗੱਲ ਹੁੰਦੀ ਆ। ਕੀ ਅਸਲ ਦੇ ਵਿੱਚ ਸੈਸ਼ਨ ਉਸੇ ਤਰੀਕੇ ਨਾਲ ਚੱਲ ਰਿਹਾ ਜਾਂ ਇਹ ਆਪਸ 'ਚ ਦੂਸ਼ਣਬਾਜ਼ੀ ਹੋ ਰਹੀ ਆ? ਹੁਣ ਮੇਰੇ ਨਾਲ ਜਗਰੂਪ ਸਿੰਘ ਮੌਜੂਦ ਨੇ ਹਸਨਪੁਰ ਪਿੰਡ ਤੋਂ, ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਮੁੱਦਾ ਵੀ ਇਹਨਾਂ ਨੇ ਚੱਕਿਆ ਤੇ ਸਭ ਤੋਂ ਵੱਡੀ ਗੱਲ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਵੀ ਜੇ ਸਭ ਤੋਂ ਪਹਿਲੀ ਆਵਾਜ਼ ਜੇ ਕਿਸੇ ਨੇ ਚੱਕੀ ਉਹ ਇਹਨਾਂ ਨੇ ਚੱਕੀ ਸੀ। ਤੇ ਗੱਲਬਾਤ ਕਰਦੇ ਆ ਕਿਉਂਕਿ ਅੱਜ ਇਹਨਾਂ ਮਸਲਿਆਂ ਤੇ ਗੱਲ ਜਿਹੜੀ ਆ ਉਹ ਕਾਫੀ ਘੱਟ ਹੁੰਦੀ ਨਜ਼ਰ ਆਈ ਹੈ। ਗੱਲਬਾਤ ਕਰਦੇ ਆ ਬਾਈ ਜੀ ਨਾਲ। ਬਾਈ ਜੀ, ਸੈਸ਼ਨ ਹੋ ਗਿਆ, ਪਹਿਲੀ ਤਾਂ ਗੱਲ ਜਿਹੜੀ ਤੁਸੀਂ ਮੰਗ ਚੱਕੀ ਸੀ ਉਹ ਪੂਰੀ ਹੋ ਗਈ।
ਦੇਖੋ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਗੱਲ ਕਰੀ ਬਾਈ ਜੀ ਕਿ ਸੈਸ਼ਨ ਦੇ ਵਿੱਚ ਜਿਹੜੀ ਸਾਡੀ ਮੰਗ ਆ ਵਿਰਾਸਤੀ ਖੇਡਾਂ ਵਾਲੀ, ਉਹ ਪੂਰੀ ਹੋਈ ਆ। ਇਹ ਵੀ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਹਸਨਪੁਰ ਪਿੰਡ ਤੋਂ ਇਹ ਆਵਾਜ਼ ਉੱਠੀ ਵਿਰਾਸਤੀ ਖੇਡਾਂ ਬਾਰੇ, ਕਬੂਤਰਬਾਜ਼ੀ ਤੇ ਬੈਨ ਲੱਗਣ ਤੋਂ ਬਾਅਦ। ਚਲੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਬੂਤਰਬਾਜ਼ਾਂ ਤੇ ਵਿਰਾਸਤੀ ਖੇਡਾਂ ਦੇ ਸ਼ੌਕੀਨਾਂ ਦੀ ਜਿਹੜੀ ਰਮਜ ਪਹਿਚਾਣੀ, ਮੈਂ ਇੱਕ ਵੀਡੀਓ ਪਾਈ, ਉਸ ਤੋਂ ਬਾਅਦ ਉਹ ਸਾਰੇ ਸੰਪਰਕ ਦੇ ਵਿੱਚ ਆਏ। ਉਹ ਜਿਹੜਾ ਇਕੱਠ ਹੋਇਆ 29 ਤਰੀਕ ਨੂੰ, ਤੁਸੀਂ ਮੰਨੋ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਇਕੱਠਾਂ ਦੇ ਵਿੱਚੋਂ ਇੱਕ ਇਕੱਠ ਹੋਇਆ। ਵੱਡੀ ਗੱਲ ਇਹ ਹੋਈ ਕਿ ਕੋਈ ਸਾਧਨ ਕਿਸੇ ਨੇ ਨਹੀਂ ਦਿੱਤਾ ਕਿਸੇ ਨੂੰ ਬੁੱਕ ਕਰਾ ਕੇ, ਸਿਰਫ ਗਰੁੱਪਾਂ ਦੇ ਵਿੱਚ ਮੈਸੇਜ ਪਏ, ਫੇਸਬੁੱਕ ਦੇ ਉੱਤੇ ਚੱਲੇ, ਸੋਸ਼ਲ ਮੀਡੀਆ 'ਤੇ ਚੱਲਿਆ। ਸਾਨੂੰ 50,000 ਦਾ ਅੰਦਾਜ਼ਾ ਤਾਂ ਸੀਗਾ ਵੀ 50,000 ਦੇ ਵਿੱਚ ਪਹੁੰਚਣਗੇ, ਜਿਵੇਂ ਲੋਕਾਂ ਦੇ ਫੋਨ ਆ ਰਹੇ ਵਿਰਾਸਤੀ ਖੇਡਾਂ ਸ਼ੌਕੀਨਾਂ ਦੇ। ਪਰ ਉਹ ਇਕੱਠ ਨੂੰ ਨਾਪਣ ਦੇ ਲਈ ਖੁਫੀਆ ਤੰਤਰ ਬਿਲਕੁਲ ਤਰ੍ਹਾਂ ਫੇਲ ਹੋ ਗਿਆ। ਉਹ ਹੈਰਾਨ ਹੋ ਗਏ, ਉਹਨਾਂ ਨੂੰ ਮੌਕੇ ਦੇ ਉੱਤੇ ਡਿਊਟੀਆਂ ਲਾਈਆਂ। ਦੇਖੋ, ਰਾਤ ਤੱਕ ਕੋਈ ਪੰਜਾਬ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ ਨਾ ਕੋਈ ਟ੍ਰੈਫਿਕ ਦਾ ਪ੍ਰਬੰਧ ਕਰਨ ਲਈ, ਨਾ ਉੱਥੇ ਮੌਕੇ ਦੇ ਵਿੱਚ ਪੰਡਾਲ ਦੇ ਵਿੱਚ ਕਿਸੇ ਮੁਲਾਜ਼ਮ ਦੀ ਡਿਊਟੀ ਲੱਗੀ ਹੋਈ। ਪਰ ਇਹਨਾਂ ਨੂੰ ਉਦੋਂ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਸਵੇਰੇ 8 ਵਜੇ, 7:30 8 ਵਜੇ ਬੱਸਾਂ ਤੇ ਬੱਸ ਚੱਲਣ ਲੱਗ ਗਈਆਂ ਤੇ ਉਹਨਾਂ ਨੇ ਫਿਰ ਮੌਕੇ ਦੇ ਉੱਤੇ ਮੁਲਾਜ਼ਮ ਦੀ ਡਿਊਟੀ ਲਾਈ ਤੇ ਫਿਰ ਚਲੋ ਵਧੀਆ ਹੋ ਗਿਆ। ਵੱਡੀ ਗੱਲ ਇਹ ਰਹੀ ਕਿ ਇਸ ਇਕੱਠ ਦੇ ਵਿੱਚ ਸਾਰੇ ਪੰਜਾਬ ਦਾ ਯੂਥ ਇਕੱਠਾ ਹੋਇਆ ਸੀ, 17 18 ਸਾਲ ਤੋਂ ਲੈ ਕੇ 40 ਸਾਲ ਤੋਂ ਥੱਲੇ ਯੂਥ ਇੱਕ ਪਲੇਟਫਾਰਮ ਤੇ ਦਿਖਿਆ। ਨਾ ਕਿਸੇ ਦਾ ਬਟੂਆ ਚੋਰੀ ਹੋਇਆ, ਨਾ ਕਿਸੇ ਦੇ ਪੈਸੇ ਨਿਕਲੇ, ਨਾ ਅਸੀਂ ਕੋਈ ਬੈਠਣ ਨੂੰ ਕੁਰਸੀਆਂ ਲਾਈਆਂ। ਪਾਣੀ ਉਹਨਾਂ ਦਾ, ਰੋਟੀ ਉਹਨਾਂ ਦੀ, ਹੋਰ ਜੋ ਵੀ ਲੰਗਰ ਉਹਨਾਂ ਨੇ ਕਰਿਆ। ਅਸੀਂ ਤਾਂ ਸਿਰਫ ਆਵਾਜ਼ ਮਾਰੀ ਸੀ ਨਾ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਦੇਖੋ, ਇੱਥੇ ਧੰਨਵਾਦ ਕਰਨਾ ਚਾਹੁੰਦਾ ਮੈਂ, ਲਾਈਵ ਵੀਡੀਓ ਦੇ ਵਿੱਚ ਵੀ ਕਿਹਾ ਵੀ ਜੇ ਪੰਜਾਬ ਸਰਕਾਰ ਸਾਡਾ ਇਹ ਮਸਲਾ ਹੱਲ ਕਰੂ। ਦੇਖੋ, ਹਮੇਸ਼ਾ ਵਿਰੋਧ ਤਾਂ ਕਰਨਾ ਹੀ ਆਪਣਾ ਕੰਮ ਨਹੀਂ ਹੋਣਾ ਚਾਹੀਦਾ। ਜੇ ਆਪਾਂ ਕੋਈ ਮੁੱਦਾ ਚੱਕਦੇ ਹਾਂ, ਉਹਨੂੰ ਸਰਕਾਰ ਉਹਨੂੰ ਮੁੱਦੇ ਦਾ ਹੱਲ ਕਰਦੀ ਆ, ਤਾਂ ਉੱਥੇ ਮੁੱਦਾ ਚੱਕਣ ਵਾਲੇ ਨੂੰ ਉਹਦਾ ਧੰਨਵਾਦ ਵੀ ਕਰਨਾ ਚਾਹੀਦਾ। ਪੰਜਾਬ ਸਰਕਾਰ ਦਾ ਤਹਿ ਦਿਲੋਂ, ਪੂਰੇ ਪੰਜਾਬੀਆਂ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਵਿਰਾਸਤੀ ਖੇਡਾਂ ਦੇ ਵਿੱਚ ਉਹਨਾਂ ਦਰਿਆਦਿਲੀ ਦਿਖਾਈ ਹੈ।
ਪਰ ਦੂਜਾ ਮਸਲਾ
ਲੈਂਡ ਪੂਲਿੰਗ ਵਾਲਾ। ਦੇਖੋ, ਲੈਂਡ ਪੂਲਿੰਗ ਵਾਲੇ ਮਸਲੇ ਦੀ ਗੱਲ ਆ ਕਿ ਅਸੀਂ 20 ਤਰੀਕ ਨੂੰ, ਉਹੀ ਗੱਲ ਹੋ ਗਈ ਨਾ ਵੀ ਇੱਕ ਮਸਲਾ ਸਾਡਾ ਸਰਕਾਰ ਨੇ ਹੱਲ ਕਰਿਆ ਤੇ ਧੰਨਵਾਦ ਆ। ਹੁਣ 20 ਤਰੀਕ ਨੂੰ ਸਰਕਾਰ ਦੇ ਅੱਗੇ ਅਸੀਂ ਹੋਰ ਮਸਲਾ ਰੱਖਣਾ ਲੈਂਡ ਪੂਲਿੰਗ ਦਾ, ਕਿ ਜਿਵੇਂ ਤੁਸੀਂ ਸਾਡੇ ਪੰਜਾਬੀ ਦੀ ਉਹ ਆਵਾਜ਼ ਸਮਝ ਕੇ ਉਹਦਾ ਹੱਲ ਕੀਤਾ, ਇਸ ਤਰ੍ਹਾਂ ਤੁਸੀਂ ਕਿਸਾਨਾਂ ਦਾ ਦਰਦ ਸਮਝੋ। ਜਿਵੇਂ ਵਿਰਾਸਤੀ ਖੇਡਾਂ ਦਾ ਮੁੱਦਾ ਤੁਸੀਂ ਹੱਲ ਕੀਤਾ, ਉਸੇ ਤਰੀਕੇ ਦੇ ਨਾਲ ਉਹੀ ਦਰਿਆਦਿਲੀ ਦਿਖਾ ਕੇ ਸਾਡਾ ਲੈਂਡ ਪੂਲਿੰਗ ਦਾ ਮਸਲਾ ਹੱਲ ਕੀਤਾ। 20 ਤਰੀਕ ਨੂੰ ਗਲਾਡਾ ਦੇ ਸਾਹਮਣੇ ਇੱਕ ਵਿਸ਼ਾਲ ਇਕੱਠ ਹੋ ਰਿਹਾ। ਉਸ ਇਕੱਠ ਤੋਂ ਬਾਅਦ ਲਗਾਤਾਰ ਜਿੰਨੇ ਸਾਡੇ ਕਿਸਾਨ ਭਰਾ ਨੇ ਉਹ ਲਗਾਤਾਰ ਦੋ ਦੋ ਪਿੰਡ ਹਰ ਰੋਜ਼ ਹਾਜ਼ਰੀ ਭਰਿਆ ਕਰਨਗੇ। ਨਿਰੰਤਰ ਉਦੋਂ ਤੱਕ ਇਹ ਧਰਨਾ ਚੱਲਦਾ ਰਹੂਗਾ ਜਦੋਂ ਤੱਕ ਪੰਜਾਬ ਸਰਕਾਰ ਸਾਡੇ ਇਸ ਮਸਲੇ ਦਾ ਹੱਲ ਨਹੀਂ ਕਰਦੀ।
ਕਿੱਦਾਂ ਦੇਖਦੇ ਹੋ, ਸੈਸ਼ਨ ਹੋਇਆ, ਜ਼ਰੂਰ ਤੁਸੀਂ ਵੀ ਦੇਖਿਆ ਹੋਵੇਗਾ, ਲੱਗਦਾ ਕੀ ਆ ਵੀ ਕੋਈ ਸਿੱਟਾ ਨਿਕਲਿਆ ਇਹਦੇ ਵਿੱਚੋਂ?
ਸਿੱਟੇ ਦੀ ਗੱਲ ਇਹ ਆ, ਚਲੋ ਕੁਛ ਤਾਂ ਜਿਹੜੇ ਆਪਣੇ ਇਹਨਾਂ ਨੇ ਪਾਸ ਕਰਿਆ ਵਿਧਾਨ ਸਭਾ ਦੇ ਵਿੱਚ, ਪਰ ਫਿਰ ਵੀ ਵਿਧਾਨ ਸਭਾ ਦਾ ਜਿਹੜਾ ਆਪਾਂ ਉਹ ਲਾਈਵ ਦੇਖਦੇ ਆ ਨਾ, ਇਹਨਾਂ ਨੂੰ ਆਦਤ ਉਵੇਂ ਪਈ ਆ, ਪਹਿਲਾਂ ਲਾਈਵ ਨਹੀਂ ਚੱਲਦਾ ਹੁੰਦਾ ਸੀ। ਇਹਨਾਂ ਨੂੰ ਆਦਤ ਉਹੀ ਪਈ ਆ ਸਾਰਿਆਂ ਨੂੰ, ਵਿੱਚ ਪੁਰਾਣੇ ਵੀ ਆ, ਕੁਛ ਨਵੇਂ ਵੀ ਆ, ਪਰ ਹੁਣ ਇਹ ਭੁੱਲ ਜਾਂਦੇ ਆ ਕਿ ਹੁਣ ਪੂਰੀ ਦੁਨੀਆ ਪੰਜਾਬ ਦੀ ਵਿਧਾਨ ਸਭਾ ਦਾ ਲਾਈਵ ਦੇਖ ਰਹੀ ਆ। ਉੱਥੇ ਆਪਾਂ ਪੂਰੀ ਜਿੱਥੇ ਆਪਾਂ ਦੇਖੋ ਸਰਕਾਰ ਨੂੰ ਸਵਾਲ ਕਰਨੇ ਹੁੰਦੇ ਆ, ਸਰਕਾਰ ਨੇ ਵੀ ਸੁਣਨੇ ਹੁੰਦੇ ਆ, ਵਿਰੋਧੀਆਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ। ਵਿਰੋਧੀ ਸਰਕਾਰ ਕੋਲ ਸਵਾਲ ਰੱਖਦੇ ਆ ਤੇ ਸਰਕਾਰ ਦਲੀਲ ਨਾਲ ਤੇ ਅੰਕੜਿਆਂ ਨਾਲ ਉਹਨਾਂ ਸਵਾਲਾਂ ਦਾ ਜਵਾਬ ਦਿੰਦੀ ਆ। ਇੱਥੇ ਤਾਂ ਉਹ ਗੱਲ ਹੈ ਹੀ ਨਹੀਂ, ਇੱਥੇ ਤਾਂ ਗੱਲ ਹੀ ਨਹੀਂ ਦੇਖਣੋਂ ਲੱਗ ਆ। ਇੱਥੇ ਤਾਂ ਆਪਾਂ ਕਹਿ ਲਈਏ ਵੀ ਮੁੱਦੇ ਨਾਲੋਂ ਜੇਕਰ ਕੋਈ ਬੰਦਾ ਨਾ ਵੱਡੀ ਕਾਮੇਡੀ ਕਰ ਜਾਂਦਾ, ਉਹਨੂੰ ਜ਼ਿਆਦਾ ਸਦਨ ਦੇ ਵਿੱਚ ਤਰਜੀਹ ਮਿਲਦੀ ਆ। ਹੁਣ ਅੱਜ ਉੱਥੇ ਮੁੱਦੇ ਦੀ ਗੱਲ ਲੈਂਡ ਪੂਲਿੰਗ ਪਾਲਿਸੀ ਦੀ ਹੋਣੀ ਚਾਹੀਦੀ ਸੀ। ਸੁਖਪਾਲ ਖਹਿਰੇ ਜੀ ਉਹਨਾਂ ਨੇ ਜਦੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆਵਾਜ਼ ਚੱਕਣੀ ਚਾਹੀ ਤਾਂ ਸਪੀਕਰ ਸਾਹਿਬ ਨੇ ਉਹ ਉਹਨਾਂ ਦਾ ਮਾਈਕ ਹੀ ਬੰਦ ਕਰਤਾ। ਦੇਖੋ, ਇਹ ਕੋਈ ਗੱਲ ਤਾਂ ਨਹੀਂ ਹੋਈ। ਜੇ ਅਲੀ ਸਾਹਿਬ ਨੇ ਵਿਰਾਸਤੀ ਖੇਡਾਂ ਦਾ ਮੁੱਦਾ ਚੱਕਿਆ, ਵਧੀਆ ਚੱਕਿਆ ਨਾ, ਉਹਨਾਂ ਦੀ ਮੰਗ ਰੱਖੀ, ਚਲੋ ਪੰਜਾਬ ਸਰਕਾਰ ਨੇ ਪਾਸ ਕਰਨਾ ਸੀ, ਤਾਂ ਸੁਖਪਾਲ ਖਹਿਰੇ ਨੇ ਬਹੁਤ ਵਧੀਆ ਮੁੱਦਾ ਲੈਂਡ ਪੂਲਿੰਗ ਪਾਲਿਸੀ ਬਾਰੇ ਸਰਕਾਰ ਨੂੰ ਸਵਾਲ ਕਰਨੇ ਚਾਹੇ। ਉਹ ਸਵਾਲ ਕੀ ਕਿ ਇਹੀ ਆ ਨਾ ਵੀ ਮੰਗ ਕਿਹਨੇ ਕੀਤੀ, ਲੈਂਡ ਪੂਲਿੰਗ ਪਾਲਿਸੀ ਦੀ ਮੰਗ ਕਿਹਨੇ ਕੀਤੀ ਆ ਤੇ ਲੈਂਡ ਪੂਲਿੰਗ ਪਾਲਿਸੀ ਦਾ ਫਾਇਦਾ ਕਿਹਨੂੰ ਹੋਊ। ਦੇਖੋ, ਇਹ ਸਵਾਲ ਤਾਂ ਸਾਡੇ ਮਨ 'ਚ ਵੀ ਹੈਗੇ ਆ ਨਾ ਵੀ ਮੰਗੀ ਕਿਹਨੇ ਇਹ ਤੇ ਇਹਦਾ ਫਾਇਦਾ ਕਿਹਨੂੰ ਹੋਊਗਾ ਤੇ ਅਸਲ ਵਿੱਚ ਹੈ ਕੀ ਆ। ਇਹ ਮੈਂ ਵਿਸਤਾਰ ਨਾਲ ਦੱਸਣਾ ਚਾਹੁੰਦਾ। ਇਹ ਲੈਂਡ ਪੂਲਿੰਗ ਪਾਲਿਸੀ ਕਹਿਣ ਨੂੰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਹਿੱਤ ਦੀ ਆ, ਨਾ ਪੰਜਾਬ ਸਰਕਾਰ ਸਾਬਤ ਕਰੇ ਕਿ ਕਿਸਾਨਾਂ ਨੇ ਇਹਦੀ ਮੰਗ ਕਰੀ ਹੈ। ਮੈਨੂੰ ਜਿੱਥੇ ਤੱਕ ਲੱਗਦਾ ਕਿ ਜੇਕਰ ਇਹ ਹਿੱਤ ਦੀ ਹੈਗੀ ਤਾਂ ਜਿਹੜੇ ਇੰਡਸਟਰੀ ਵਾਲੇ ਹੈਗੇ ਆ, ਵੱਡੀਆਂ ਵੱਡੀਆਂ ਕੰਪਨੀਆਂ ਵਾਲੇ, ਵੱਡੀਆਂ ਵੱਡੀਆਂ ਮਿੱਲਾਂ ਲਾਉਣ ਵਾਲੇ, ਇਹ ਉਦੋਂ ਹੀ ਮੁੱਦਾ ਉੱਠਿਆ ਨਾ ਸੋਚਣ ਵਾਲਾ ਵਿਸ਼ਾ ਕਿ ਜਦੋਂ ਪੰਜਾਬ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੀ ਜ਼ਿਮਨੀ ਇਲੈਕਸ਼ਨ ਹੋਈ, ਉਦੋਂ ਹੀ ਮੁੱਦਾ ਭਖਿਆ ਨਾ, ਉਦੋਂ ਨੋਟੀਫਿਕੇਸ਼ਨ ਜਾਰੀ ਹੋਇਆ। ਉਦੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਡੇ ਵੱਡੇ ਆਗੂ, ਮੁੱਖ ਮੰਤਰੀ ਤੱਕ, ਦਿੱਲੀ ਦੇ ਜਿਹੜੇ ਚਲਾਉਣ ਵਾਲੇ ਆਕਾ, ਉਹਨਾਂ ਨੇ ਸ਼ਾਇਦ ਤੁਹਾਨੂੰ ਯਾਦ ਕੀਤਾ ਹੋਊ ਕਿ ਇੰਡਸਟਰੀ ਵਾਲਿਆਂ ਨਾਲ ਜਿੰਨੇ ਮਤਲਬ ਉੱਥੇ ਕਾਰਪੋਰੇਟ ਘਰਾਣੇ ਆ, ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਮਾਲਕ ਨੇ, ਉਹਨਾਂ ਨਾਲ ਮੀਟਿੰਗ ਕਰੀ ਹੈ ਨਾ। ਕੁਝ ਦਿਨ ਬਾਅਦ ਇਹ ਲੈਂਡ ਪੂਲਿੰਗ ਪਾਲਿਸੀ ਆ ਗਈ। ਹੁਣ ਉਹਨਾਂ ਇੰਡਸਟਰੀ ਵਾਲਿਆਂ ਨੂੰ ਪ੍ਰੋਬਲਮ ਕੀ ਆਉਂਦੀ? ਉਹਨਾਂ ਨੇ ਕਿਹਾ ਵੀ ਉਹਨਾਂ ਦੀਆਂ ਸਮੱਸਿਆਵਾਂ ਸੁਣਾਂਗੇ।
ਸਮੱਸਿਆਵਾਂ ਸੁਣਨ ਲਈ ਸੀ ਨਾ ਉਹਨਾਂ ਨੂੰ। ਉੱਥੇ ਵੱਡੀ ਗੱਲ ਇਹ ਸਾਹਮਣੇ ਆਪਾਂ ਦੇਖਿਆ ਕਿ ਜਿਵੇਂ ਅਖਾੜੇ ਧਰਨਾ ਚੱਲ ਰਿਹਾ, ਜੇ ਕੋਈ ਨਵੀਂ ਇੰਡਸਟਰੀ ਲਾਉਂਦਾ, ਕਿਉਂਕਿ ਇੰਡਸਟਰੀ ਜਦੋਂ ਲੱਗਦੀ ਆ ਤਾਂ ਉਹ ਜਿਹੜੇ ਕਾਨੂੰਨ ਦੇ ਆ ਜਾਂ ਰੂਲ ਹੁੰਦੇ ਆ, ਉਹਨਾਂ ਨੂੰ ਛੱਕੇ ਤੇ ਟਾਂਕੇ ਲਾਈਆਂ ਜਾਂਦੀਆਂ। ਪਾਣੀ ਦਾ ਕੋਈ ਪ੍ਰਬੰਧ ਧਰਤੀ ਹੇਠਾਂ ਸਿੱਟੀ ਜਾਂ ਟਰੀਟਮੈਂਟ ਨਹੀਂ ਕਰਦੇ, ਪਾਣੀ ਵਾਧੂ ਵੇਸਟ ਹੁੰਦਾ। ਹੁਣ ਆਪਣੇ ਪਿੰਡਾਂ ਵਾਲੇ ਦੇ ਕਿਸਾਨ ਭਰਾ ਜਾਗ ਗਏ ਕਿ ਇਹ ਜਿਹੜੀਆਂ ਇੰਡਸਟਰੀਆਂ ਲੱਗਦੀਆਂ ਨੇ, ਸਾਨੂੰ ਕੈਂਸਰ ਬਣ ਰਹੀਆਂ ਨੇ। ਦੇਖੋ ਕਿੰਨੀਆਂ ਜਿਹੜੀਆਂ ਫੈਕਟਰੀਆਂ ਨਵੀਆਂ ਲੱਗਣੀਆਂ, ਕਿਸਾਨਾਂ ਨੇ ਵਿਰੋਧਤਾ ਕਰੇ ਨਾ। ਹੁਣ ਆਹ ਕੱਪੜੇ ਮਿੱਲ ਵਾਲੀ ਲੱਗ ਰਹੀ ਆ, ਹੋਰ ਉਹਨਾਂ ਨੇ ਪੂਰੇ ਪੰਜਾਬ 'ਚ ਵੱਡੇ ਪੱਧਰ ਵਿਰੋਧਤਾ ਹੋ ਰਹੀ ਆ। ਉਹਨਾਂ ਨੇ, ਮੈਂ ਦਾਅਵੇ ਨਾਲ ਕਹਿਣਾ ਕਿ ਉਹਨਾਂ ਨੇ ਮੰਗ ਰੱਖੀ ਹੋਣੀ ਆ ਕਿ ਸਾਡਾ ਅਸੀਂ ਜਦੋਂ ਇੰਡਸਟਰੀ ਲਾਉਣੀ ਚਾਹੁੰਦੇ ਤਾਂ ਕਿਸਾਨ ਡਿੱਕਾ ਲਾ ਦਿੰਦਾ, ਸਾਡਾ ਕੰਮ ਉੱਥੇ ਠੱਪ। ਫਿਰ ਇਹਨਾਂ ਨੇ ਦੇਖਿਆ ਵੀ ਇਹ ਕਿਸਾਨਾਂ ਦਾ ਕੰਡਾ ਚੰਗੀ ਤਰ੍ਹਾਂ ਹੀ ਕੱਢ ਦਈਏ। ਉਹਨਾਂ ਨੇ 24,000 ਏਕੜ, ਉਹੀ 24,000 ਏਕੜ ਦੇ ਵਿੱਚ ਆਉਂਦਾ ਨਾ, ਬਹੁਤ ਵੱਡਾ ਏਰੀਆ ਹੁੰਦਾ, ਉਹਨੂੰ ਲੈਂਡ ਪੂਲਿੰਗ ਦੇ ਵਿੱਚ ਲੈ ਕੇ, ਜਿਹਨੂੰ ਆਪਾਂ ਕਹਿੰਦੇ ਮੰਗ ਕਿਹਦੀ ਆ, ਮੰਗ ਇੰਡਸਟਰੀ ਵਾਲਿਆਂ ਦੀ ਆ, ਉਹਨੂੰ ਲੈ ਕੇ ਇੱਕ ਸਾਈਡ ਦੇ ਉੱਤੇ ਉਹਨਾਂ ਨੂੰ ਇੰਡਸਟਰੀ ਲਾਉਣ ਲਈ ਦੇ ਦੇਣਗੇ। ਕਿਸਾਨਾਂ ਦੀ ਮਾਲਕੀ ਖਤਮ, ਸਰਕਾਰ ਦੇ ਅਧੀਨ ਆ ਗਈ। ਫਿਰ ਕਿਹਨੇ ਬਾਈ ਜੀ ਉੱਥੇ ਮੁੱਦਾ ਚੱਕਣਾ ਵੀ ਪਾਣੀ ਥੱਲੇ ਸਿੱਟਿਆ ਜਾ ਰਿਹਾ ਕਿ ਬਾਹਰ ਸਿੱਟਿਆ ਜਾ ਰਿਹਾ ਇੰਡਸਟਰੀ ਦਾ? ਕਿਹਨੇ ਉੱਥੇ ਦੇਖਣਾ ਕਿ ਕੈਮੀਕਲ ਕਿੱਥੇ ਜਾ ਰਿਹਾ? ਕਿਹਨੇ ਉੱਥੇ ਜਾ ਕੇ ਸਵਾਲ ਕਰਨਾ ਕਿ ਇਹਨਾਂ ਗੰਦਗੀ ਫੈਲ ਰਹੀ ਹੈ, ਇਹਨਾਂ ਬਿਮਾਰੀ ਫੈਲ ਰਹੀ ਆ? ਇਹੀ ਸਵਾਲ ਸੁਖਪਾਲ ਖਹਿਰੇ ਨੇ ਕਰਨਾ ਸੀ ਨਾ। ਹੈਰਾਨੀ ਦੀ ਗੱਲ ਆ, ਸਰਕਾਰ ਜਿਹੜੇ ਤਾਂ ਮੁੱਦੇ ਵਿਰੋਧੀਆਂ ਦੇ ਖਿਲਾਫ ਪਹਿਲਾਂ ਮੌਜੂਦਾ ਸਰਕਾਰ 'ਚ ਰਹੇ ਆ ਵਿਰੋਧੀ, ਉਹਨਾਂ ਦੇ ਖਿਲਾਫ ਮੁੱਦੇ ਹੁੰਦੇ, ਉਹਨਾਂ ਦਾ ਬੜਾ ਟਾਈਮ ਦਿੱਤਾ ਜਾਂਦਾ। ਜਿਹੜੇ ਸਵਾਲ ਸਰਕਾਰ ਨੂੰ ਕੋਈ ਚੱਕਦਾ ਦਲੀਲ ਦੇ ਨਾਲ, ਜਿੱਥੇ ਸਰਕਾਰ ਘਿਰਦੀ ਹੋਵੇ, ਜਿੱਥੇ ਤਾਂ ਵਿਰੋਧੀ ਘਿਰਦੇ ਨੇ, ਉਹਨਾਂ ਦਾ ਕੈਮਰਾ ਨੇੜੇ ਕਰਕੇ ਤੇ ਮੈਕ ਵੀ ਉੱਚੀ ਕਰ ਦਿੱਤਾ ਜਾਂਦਾ ਵੀ ਵਿਰੋਧੀ ਘੇਰੇ ਜਾਂਦੇ ਆ। ਜਿੱਥੇ ਗੱਲ ਆ ਗਈ ਵੀ ਪੰਜਾਬ ਸਰਕਾਰ ਨੂੰ ਘੇਰਨਾ ਹੋਵੇ, ਉੱਥੇ ਫਿਰ ਹੌਲੀ ਕਿਨੇ ਸਪੀਕਰ ਸਾਹਿਬ ਚ ਕਹਿੰਦਾ ਜਾਂ ਬਹਿ ਜਾ ਬਹਿ ਜਾ, ਜਾਂ ਉਹਦਾ ਮੈਕ ਬੰਦ ਕਰ ਦਿੱਤਾ ਜਾਂਦਾ। ਦੇਖੋ ਇਹ ਹੋ ਜਾਂਦਾ ਨਾ, ਬੋਲਣ ਵਾਲਾ ਦੂਰ ਦੇਖਦਾ ਹੁੰਦਾ, ਜਿਵੇਂ ਉਹਨਾਂ ਦਾ ਜ਼ੂਮ ਹੀ ਖਤਮ ਹੋ ਗਿਆ ਹੁੰਦਾ।
ਕੈਮਰਾ ਵੀ ਵਾਈਡ ਐਂਗਲ ਹੋ ਜਾਂਦਾ।
ਇਹ ਨਹੀਂ ਆਵਾਜ਼ ਤੋਂ ਪਤਾ ਲੱਗਦਾ ਹੁੰਦਾ, ਇੱਕ ਤਾਂ ਆਵਾਜ਼ ਵੀ ਸਲੋ ਹੁੰਦੀ ਆ ਵੀ ਸੁਖਪਾਲ ਖਹਿਰਾ ਬੋਲ ਰਿਹਾ, ਜਾਂ ਦੇਖੋ ਸੁਖਪਾਲ ਖਹਿਰਾ ਨੂੰ ਜ਼ਿਆਦਾ ਮੈਂ ਤਾਂ ਕਹਿ ਰਿਹਾ ਵੀ ਉਹਦੇ ਜਿਹੜੇ ਸਵਾਲ ਹੁੰਦੇ ਆ ਉਹ ਪੰਜਾਬ ਸਰਕਾਰ ਕਦੇ ਜਵਾਬ ਦੇ ਹੀ ਨਹੀਂ ਸਕਦੀ।
ਪਰ ਜਿੱਦਾਂ ਲਾਈਵ ਦੇ ਵਿੱਚ ਨਜ਼ਰ ਆਇਆ, ਸਪੀਕਰ ਸਾਹਿਬ ਕਹਿ ਰਹੇ ਸੀ ਵੀ ਸੁਖਪਾਲ ਖਹਿਰਾ ਬੋਲਣਗੇ। ਸੁਖਪਾਲ ਖਹਿਰਾ ਵੱਲ ਉਦੋਂ ਕੈਮਰਾ ਨਹੀਂ ਵੱਜਿਆ, ਉਹ ਸਪੀਕਰ ਸਾਹਿਬ ਬੋਲ ਰਹੇ ਸੀ ਤੇ ਉਹਨਾਂ ਨੇ ਕਿਹਾ ਵੀ ਪਤਾ ਨਹੀਂ ਅੱਗੋਂ ਸੁਖਪਾਲ ਖਹਿਰਾ ਨੇ ਨਹੀਂ ਕਿਹਾ ਜਾਂ ਕੀ ਕਿਹਾ, ਉਹਨਾਂ ਨੇ ਕਿਹਾ ਠੀਕ ਹੈ ਵੀ ਮਨਪ੍ਰੀਤ ਇਆਲੀ ਬੋਲਣ। ਉਹ ਉਸ ਟਾਈਮ ਤਾਂ ਐਂ ਲੱਗਦਾ ਵੀ ਸੁਖਪਾਲ ਖਹਿਰਾ ਆਪ ਹੀ ਨਹੀਂ ਖੜੇ ਹੋਏ।
ਨਹੀਂ ਨਹੀਂ ਨਹੀਂ, ਉੱਥੇ ਉਹਨਾਂ ਦੀ ਨਾ ਜਿਹੜੇ ਸਵਾਲਾਂ ਦੀ ਗੱਲ ਸੀ ਵੀ ਲੈਂਡ ਪੂਲਿੰਗ ਵਾਲੀ ਪਾਲਿਸੀ ਹੋਣੀ ਸੀ ਨਾ, ਇੱਕ ਜਿਹੜਾ ਮੁਕਾਬਲਾ ਜੋ ਹੈ ਗੈਂਗਸਟਰ ਵਾਲਾ, ਉਹਦੇ ਕੋਲ ਦੋ ਮੁੱਦੇ ਸੀ ਉਹਦੇ ਕੋਲ। ਉਹਨੇ ਲਾਈਵ ਹੋ ਕੇ ਵੀ ਸੁਖਪਾਲ ਖਹਿਰੇ ਨੇ ਕਿਹਾ ਵੀ ਮੈਂ ਦੋ ਮੁੱਦੇ ਚੱਕਣ ਨੂੰ ਕਹਤੇ ਉਹਨਾਂ ਨੇ ਆਪਣੇ ਸਪੀਕਰ ਸਾਹਿਬ ਨੇ। ਇਹ ਯਾਰ ਕਿਵੇਂ ਹੋ ਜਾਊਗਾ ਕਿ ਵਿਧਾਨ ਸਭਾ ਦਾ ਸੈਸ਼ਨ ਹੋਵੇ ਤੇ ਉਹਦੇ ਵਿੱਚ ਸੁਖਪਾਲ ਖਹਿਰੇ ਵਰਗੇ ਪੰਜਾਬ ਦੇ ਮੁੱਦਾ ਚੱਕਣਾ ਚਾਹੁੰਦੇ ਹੋਣ ਤੇ ਉਹ ਮੌਕਾ ਗਵਾ ਦੂ? ਕਦੇ ਹੋ ਸਕਦਾ? ਕਦੇ ਵੀ ਨਹੀਂ ਹੋ ਸਕਦਾ ਇਹ।
ਲਾਈਵ 'ਚ ਐਂ ਹੀ ਲੱਗਿਆ, ਮੈਂ ਵੀ ਦੇਖਣ ਲੱਗ ਗਿਆ ਸੀ, ਮੈਂ ਕਿਹਾ ਇਦਾਂ ਮੌਕਾ ਗਵਾਉਣ ਵਾਲਾ ਬੰਦਾ ਤਾਂ ਹੈ ਨਹੀਂ, ਪਰ ਉਹ ਲਾਈਵ ਜਿਹੇ ਦਿਖਾਇਆ ਨਾ ਵੀ ਜਿਸ ਤਰੀਕੇ ਨਾਲ ਕੈਮਰਾ ਉਸ ਟਾਈਮ ਸਪੀਕਰ ਸਾਹਿਬ ਦੇ ਕੁਲਤਾਰ ਸੰਧਵਾਂ ਦੇ ਮੂਹਰੇ ਸੀਗਾ ਤੇ ਐਂ ਲੱਗਿਆ ਵੀ ਉਹਨਾਂ ਨੂੰ ਛੱਡ ਕੇ ਉਸ ਤੋਂ ਬਾਅਦ ਮਨਪ੍ਰੀਤ ਇਆਲੀ ਨੂੰ ਮਾਈਕ ਦੇ ਦਿੱਤਾ।
ਹੁਣ ਦੇਖੋ ਉਹਨਾਂ ਨੇ ਪੰਜਾਬ ਦੇ ਵਿੱਚ ਜੇ ਤਾਂ ਇਹ ਸਿੱਧਾ ਦਿਖਾਉਣਗੇ ਮਾਈਕ ਅਸੀਂ ਬੰਦ ਕੀਤਾ, ਸਵਾਲਾਂ ਦੇ ਘੇਰੇ 'ਚ ਆਉਂਦੀ ਹੈ ਸਰਕਾਰ। ਸਰਕਾਰ ਆਪਦੀਆਂ ਕਮੀਆਂ ਲੁਕਾਉਂਦੀ ਹੁੰਦੀ ਆ, ਉਹਨਾਂ ਦਾ ਉਸ ਤਰੀਕੇ ਨਾਲ ਦਿਖਾਉਣਾ ਵੀ ਸ਼ਾਇਦ ਸੁਖਪਾਲ ਖਹਿਰਾ ਕਹਿੰਦਾ ਵੀ ਮੈਂ ਬੋਲਣਾ ਨਹੀਂ, ਪਰ ਇਹ ਨਹੀਂ ਹੋ ਸਕਦਾ। ਜੇ ਇਸ ਤਰ੍ਹਾਂ ਹੁੰਦੇ ਤਾਂ ਉਹ ਫਿਰ ਉਹਨੂੰ ਉੱਚੀ ਸੁਣਾਉਣ ਨਾ, ਕਲੀਅਰ ਸੁਣਾਉਣ ਵੀ ਸੁਖਪਾਲ ਖਹਿਰੇ ਨੇ ਕਿਹਾ ਵਾ ਵੀ ਮੈਂ ਨਹੀਂ ਬੋਲਣਾ।
ਉੱਥੇ ਤਾਂ ਜਿਵੇਂ ਆਪਾਂ ਕਹਿ ਲਈਏ ਵੀ ਇੱਕ ਡਕਾਰ ਮਾਰ ਲਈਏ, ਉਹਦੀ ਆਵਾਜ਼ ਰਿਕਾਰਡਿੰਗ ਹੁੰਦੀ ਆ। ਜੇ ਉਹਨੇ ਕਿਹਾ ਮੈਂ ਬੋਲਣਾ ਨਹੀਂ ਹੈਗਾ, ਫਿਰ ਉਹ ਲੋਕਾਂ ਨੂੰ ਸੁਣਾ ਦੇਣਾ। ਇਹ ਗੱਲ ਨਹੀਂ ਹੈ, ਉਹਦੀ ਆਵਾਜ਼ ਦੱਬੀ ਗਈ ਆ। ਵਿਧਾਨ ਸਭਾ ਦੇ ਵਿੱਚ ਸਰਕਾਰ ਨੂੰ ਜਵਾਬ ਦੇਣੇ ਹੁੰਦੇ ਆ, ਸਰਕਾਰ ਨੇ ਵਿਰੋਧੀਆਂ ਦੇ ਸਵਾਲ ਕਰਨੇ ਹੁੰਦੇ ਆ। ਇਹ ਉਹੀ ਆ ਨਾ ਜਿਹੜੇ ਵਿਰੋਧੀ ਕਦੇ ਇਹ ਵੀ ਵਿਰੋਧੀ ਧਿਰ ਦੇ ਵਿੱਚ ਬੈਠੇ ਰਹੇ ਆ। ਵਿਰੋਧੀ ਦਾ ਆਮ ਆਦਮੀ ਪਾਰਟੀ ਸੁਖਪਾਲ ਖਹਿਰਾ ਉਹਦਾ ਲੀਡਰ ਵੀ ਹੁੰਦੀ ਆਪੋਜੀਸ਼ਨ ਦਾ ਰਿਹਾ ਰਿਹਾ ਸੀ ਨਾ। ਕੀ ਇਹਨਾਂ ਨੂੰ ਕਾਂਗਰਸ ਦੀ ਸਰਕਾਰ ਜਾਂ ਅਕਾਲੀ ਦਲ ਵੇਲੇ ਇਹਨਾਂ ਨੂੰ ਕੋਈ ਸਵਾਲ ਚੱਕਣੋਂ ਰੋਕਦਾ ਸੀ? ਭਾਵੇਂ ਜਾਂ ਲੱਖ ਮਾੜੇ ਅਕਾਲੀ ਲੱਖ ਮਾੜੇ ਹੋਣ, ਕਾਂਗਰਸੀ ਲੱਖ ਮਾੜੇ ਹੋਣ, ਪਰ ਉਹਨਾਂ ਨੇ ਕਦੇ ਲੋਕਤੰਤਰ ਦਾ ਗਲਾ ਨਹੀਂ ਘੁੱਟਿਆ ਸੀ ਉਹਨਾਂ ਨੇ। ਜੇ ਉਹ ਗਲਾ ਘੁੱਟਣ ਤੇ ਆਉਂਦੇ ਤਾਂ ਆਮ ਆਦਮੀ ਪਾਰਟੀ ਹੋਂਦ 'ਚ ਨਹੀਂ ਆ ਸਕਦੀ ਸੀ, ਕਦੇ ਹੋਂਦ 'ਚ ਨਹੀਂ ਆਦੀ। ਉਹ ਕੈਪਟਨ ਅਮਰਿੰਦਰ ਭਾਵੇਂ ਉੱਧਰ ਚਲਿਆ ਗਿਆ। ਦੇਖੋ, ਜਦੋਂ ਸਰਕਾਰ ਸੱਤਾ 'ਚ ਕੋਈ ਹੋਵੇ, ਭਾਵੇਂ ਇਹ ਸਰਕਾਰ ਜਾਂ ਪਹਿਲੀਆਂ ਨੇ, ਸਰਕਾਰਾਂ ਚੰਗੇ ਫੈਸਲੇ ਵੀ ਲੈਂਦੀਆਂ ਨੇ, ਸਰਕਾਰਾਂ ਕੋਲ ਗਲਤ ਫੈਸਲੇ ਵੀ ਲਏ ਜਾਂਦੇ ਆ। ਜਦੋਂ ਸਰਕਾਰਾਂ ਚੰਗੇ ਫੈਸਲੇ ਲੈਂਦੀਆਂ, ਵਿਰੋਧੀ ਦਾ ਕੰਮ ਹੋਣਾ ਚਾਹੀਦਾ ਕਿ ਉਹਦਾ ਧੰਨਵਾਦ ਕਰਨਾ ਚਾਹੀਦਾ। ਜਿਵੇਂ ਅੱਜ ਪੰਜ ਬਿੱਲਾਂ ਦੇ ਉੱਤੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ, ਚਲੋ ਬਿੱਲ ਵਧੀਆ ਸੀ, ਪੰਜਾਬ ਦੇ ਹਿੱਤ 'ਚ ਤਾਂ ਹੀ ਇਹਨਾਂ ਨੇ ਬੋਲੇ ਉਹ। ਜਿੱਥੇ ਗੱਲ ਆ ਗਈ ਕਿ ਪੰਜਾਬ ਸਰਕਾਰ ਕੋਲ ਜਾਣੇ ਅਣਜਾਣੇ, ਜਿਵੇਂ ਲੈਂਡ ਪੂਲਿੰਗ ਪਾਲਿਸੀ ਵਾਲਾ ਹੋ ਗਿਆ, ਲੈਂਡ ਪੂਲਿੰਗ ਪਾਲਿਸੀ ਵਾਲਾ ਫੈਸਲਾ ਗਲਤ ਲਿਆ ਗਿਆ, ਫਿਰ ਵਿਰੋਧੀ ਧਿਰ ਜੇ ਉਹ 'ਤੇ ਸਵਾਲ ਚੱਕਦੀ ਆ ਤਾਂ ਸਰਕਾਰ ਦੀ ਭੂਮਿਕਾ ਹੋਣੀ ਚਾਹੀਦੀ ਆ ਕਿ ਉੱਥੇ ਵੱਡਾ ਜਿਗਰਾ ਰੱਖ ਕੇ ਉਹਨਾਂ ਦੀ ਵਿਰੋਧੀਆਂ ਦੀ ਆਵਾਜ਼ ਸੁਣੇ। ਜੇਕਰ ਸਰਕਾਰ ਨੇ ਸਹੀ ਫੈਸਲਾ ਲਿਆ ਤੇ ਵਿਰੋਧੀਆਂ ਨੂੰ ਲੱਗਦਾ ਗਲਤ ਆ, ਤਾਂ ਫਿਰ ਸਰਕਾਰ ਦਾ ਫਰਜ਼ ਹੁੰਦਾ ਕਿ ਉਹਨੂੰ ਦਲੀਲ ਨਾਲ, ਅਪੀਲ ਨਾਲ ਉਹ ਵਿਰੋਧੀ ਧਿਰ ਨੂੰ ਉਹ ਸਵਾਲ ਤੇ ਜਵਾਬ ਦੇਣਾ ਹੁੰਦਾ। ਉਹ ਜਿਹੜਾ ਜਵਾਬ ਆ ਤੇ ਸਵਾਲ ਆ, ਉਹਨੂੰ ਪੰਜਾਬ ਦੇ ਲੋਕ ਜਿਨ੍ਹਾਂ ਨੇ ਉਹਨੂੰ ਚੁਣਿਆ ਹੁੰਦਾ, ਉਹ ਬੈਠੇ ਉਡੀਕਦੇ ਹੁੰਦੇ ਆ ਕਿ ਸਾਡੀ ਆਹ ਹਿੱਤ ਦਾ ਮਤਲਬ ਸਾਡੇ ਆਹ ਸਰਕਾਰ ਨੇ ਉਲਟ ਕੰਮ ਕੀਤਾ, ਇਹਦਾ ਫਲਾਨੇ ਬੰਦੇ ਨੇ ਸਵਾਲ ਕਰਿਆ। ਤੇ ਫਿਰ ਜਿਹੜੇ ਆਪਾਂ ਕਹਿੰਦੇ ਵੀ ਬਾਰ-ਬਾਰ ਆਪਾਂ ਨੂੰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਆ, ਉਹਦਾ ਦਲੀਲ ਨਾਲ ਤੁਸੀਂ ਵਿਧਾਨ ਸਭਾ ਦੇ ਵਿੱਚ ਜਵਾਬ ਦੇ ਦਿਓ। ਲੈਂਡ ਪੂਲਿੰਗ ਵਾਲਾ ਜਵਾਬ ਦਿੰਦੇ ਵੀ ਕੀ ਪਾਲਿਸੀ ਆ। ਜਦੋਂ ਆਪਾਂ ਉੱਥੇ ਜਵਾਬ ਦੇਣ ਤੋਂ ਭੱਜਦੇ ਆ, ਫਿਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਕਟਹਿਰੇ 'ਚ ਆਉਂਦੀ ਹੈ ਕਿ ਨਹੀਂ ਆਉਂਦੀ?
ਇੱਕ ਤੁਸੀਂ ਇਹ ਗੱਲ ਕਹਿ ਰਹੇ ਸੀ ਵੀ ਐਂ ਲੱਗਦਾ ਹੁੰਦਾ ਵੀ ਸਭ ਤੋਂ ਵੱਡਾ ਜੋਕ ਕਿਹੜਾ ਮਾਰੂਗਾ, ਸਭ ਤੋਂ ਵੱਡੀ ਜਿਹੜੀ ਹਾਸੋਹੀਣੀ ਗੱਲ ਕੌਣ ਕਰੇਗਾ ਅੱਜ ਕੱਲ੍ਹ ਵਿਧਾਨ ਸਭਾ ਦੇ ਵਿੱਚ, ਐਂ ਲੱਗਦਾ।
ਦੇਖੋ, ਇੱਕ ਮੈਨੂੰ ਇਹ ਗੱਲ ਲੱਗਦੀ ਆ, ਸ਼ਾਇਦ ਵਿਰੋਧੀਆਂ ਨੂੰ ਵੀ ਇਹ ਗੱਲ ਜੱਚਦੀ ਹੋਵੇ, ਕਿਉਂਕਿ ਜੋਕ ਮਾਰ ਮਾਰ ਤਾਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਹੁਣ ਮੁੱਖ ਮੰਤਰੀ ਰਾਹ ਤੇ ਵਿਰੋਧੀ ਧਿਰਾਂ, ਚਾਹੇ ਅਕਾਲੀ ਦਲ ਹੋਵੇ, ਕਾਂਗਰਸ, ਉਹ ਚੱਲਣਾ ਚਾਹੁੰਦੇ ਆ ਕਿ ਸ਼ਾਇਦ ਪੰਜਾਬ ਦੇ ਲੋਕ ਜੋਕ ਤੇ ਚੁਟਕਲੇ ਸੁਣ ਸੁਣ ਸਰਕਾਰ ਬਣਾ ਦਿੰਦੇ ਆ, ਕਿਉਂਕਿ ਉਹ ਤਾਂ ਸੀਰੀਅਸ ਹੋ ਕੇ ਗੱਲ ਕਰਦੇ ਹੁੰਦੇ ਮੁੱਦਿਆਂ ਦੀ। ਉਦੋਂ ਵਿਰੋਧੀ ਧਿਰਾਂ ਮਤਲਬ ਮੁੱਦਿਆਂ ਦੀ ਗੱਲ ਕਰਦੀ ਹੁੰਦੀ ਸੀ ਤੇ ਉਦੋਂ ਜੋਕ ਛੱਡਣੇ ਕਿਹਨੇ? ਆਮ ਆਦਮੀ ਪਾਰਟੀ ਨੇ ਚੁਟਕਲੇ ਸੁਣਾਉਣੇ, ਭਗਵੰਤ ਮਾਨ ਨੇ ਜਾਣਾ ਕਿਤੇ ਚੁਟਕਲੇ ਸੁਣਾ ਦੇਣੇ, ਲੋਕਾਂ ਨੇ ਬੜੀਆਂ ਤਾੜੀਆਂ ਮਾਰਨੀਆਂ, ਹੱਸਣਾ ਤੇ ਬੜੀ ਵਾਹ ਵਾਹ ਤੇ ਇਕੱਠ ਹੋਣਾ। ਹੁਣ ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਪੰਜਾਬ ਦੇ ਵਿੱਚ ਜਿਹੜਾ ਵੱਡਾ ਝੂਠ ਤੇ ਚੁਟਕਲੇ ਸੁਣਾਊਗਾ, ਸ਼ਾਇਦ ਪੰਜਾਬ ਦੇ ਲੋਕ ਉਹਨੂੰ ਪਸੰਦ ਕਰਦੇ ਆ। ਉਹੀ ਗੱਲ ਹੋਈ ਨਾ, ਵਿਰੋਧੀਆਂ ਨੇ ਤੇ ਜਿਹੜੇ ਸਿਆਸੀ ਬੰਦੇ ਹੁੰਦੇ ਆ, ਉਹਨਾਂ ਤੇ ਇਹ ਦੇਖਣਾ ਹੁੰਦਾ ਵੀ ਲੋਕ ਕੀ ਚਾਹੁੰਦੇ ਆ। ਪਰ ਇਹਨਾਂ ਦੀ ਇਹ ਗਲਤਫਹਿਮੀ ਆ। ਲੋਕ ਅੱਜ ਲੀਡਰਾਂ ਨੂੰ ਪੰਜਾਬ ਦੇ ਮੁੱਦਿਆਂ ਤੇ ਗੰਭੀਰ ਦੇਖਣਾ ਚਾਹੁੰਦੇ ਆ, ਸਹੀ ਮੁੱਦਿਆਂ, ਦੇ ਬਾਰੇ ਸਹੀ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਚਰਚਾ ਹੋਣਾ ਚਾਹੀਦਾ। ਪੰਜਾਬ ਦੇ ਲੋਕ, ਉਹ ਸਾਡੇ ਪੰਜਾਬ ਦੇ ਸਿਆਸੀ ਲੀਡਰ ਜਿਹੜੇ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਗੰਭੀਰ ਹੁੰਦੇ ਸੀ ਤੇ ਵੱਡੇ ਤੋਂ ਵੱਡੇ ਮੋਰਚੇ ਲੱਗਦੇ ਰਹੇ ਆ, ਭਾਵੇਂ ਕਿਸੇ ਪਾਰਟੀਆਂ ਸਰਕਾਰਾਂ ਰਹੀਆਂ, ਉਹ ਕਟਹਿਰੇ 'ਚ ਵੀ ਖੜੀਆਂ ਰਹੀਆਂ, ਪਰ ਉਹ ਵੀ ਗੰਭੀਰ ਹੋ ਕੇ ਉਹ ਵੱਡੇ ਤੋਂ ਵੱਡੇ ਮੁੱਦਿਆਂ ਦੇ ਵਿਰੋਧੀ ਧਿਰਾਂ ਦੇ ਆਗੂ ਨੂੰ ਸਵਾਲਾਂ ਦੇ ਜਵਾਬ ਦਿੰਦੇ ਰਹੇ ਆ। ਉਹ ਪੰਜਾਬ ਦੇ ਲੋਕ ਮਾਹੌਲ ਦੇਖਣਾ ਚਾਹੁੰਦੇ ਆ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਗੰਭੀਰ ਤੇ ਪੰਜਾਬ ਦੇ ਮੁੱਦਿਆਂ ਪ੍ਰਤੀ ਜਿਹੜੇ ਜਾਗਰਤ ਹੋਣ, ਅਸਲ ਵਿੱਚ ਉਹਨਾਂ 'ਚ ਦਰਦ ਹੋਵੇ ਪੰਜਾਬ ਦੇ ਮੁੱਦਿਆਂ ਪ੍ਰਤੀ, ਉਹ ਲੀਡਰਾਂ ਦਾ ਸੀਨ ਦੁਬਾਰਾ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਆ ਜੀ।
ਪਰ ਇੱਕ ਗੱਲ ਇਹ ਵੀ ਹੈ, ਜਿਵੇਂ ਵਿਰੋਧੀਆਂ ਦੀ ਵੀ ਗੱਲ ਕਰਦੇ ਆ ਤਾਂ ਪ੍ਰਤਾਪ ਬਾਜਵਾ ਨੇ ਕਿੱਥੇ ਨਾ ਕਿੱਥੇ ਇਹਨਾਂ ਨੂੰ ਸਟੇਜ, ਸਾਰਿਆਂ ਨੂੰ ਸਟੇਜ ਆਰਟਿਸਟ ਕਹਿ ਤਾ, ਉਹ ਤੇ ਬੜੀ ਤਲਖੀ ਵੀ ਹੋਈ ਆ ਆਪਸ ਦੇ ਵਿੱਚ।
ਦੇਖੋ, ਜੇ ਆਪਾਂ ਸਟੇਜ ਆਰਟਿਸਟ ਕਹਿਤਾ, ਮੈਨੂੰ ਤਾਂ ਲੱਗਦਾ ਨਹੀਂ ਵੀ ਝੂਠ ਆ ਕੁਛ, ਨਾ ਪੰਜਾਬ ਦੇ ਲੋਕਾਂ ਨੂੰ ਲੱਗ ਰਿਹਾ ਵਾ। ਹਰ ਚੀਜ਼ ਨੂੰ ਇਸ ਤਰ੍ਹਾਂ ਬਣਾ ਕੇ ਪੰਜਾਬ ਸਰਕਾਰ ਤੇ ਕੁਛ ਵਿਰੋਧੀ ਬੰਦੇ ਵੀ, ਵਿਰੋਧੀ ਧਿਰ ਦੇ ਵਿੱਚ ਵੀ ਇਸ ਤਰ੍ਹਾਂ ਉਹਨਾਂ ਮੁੱਦਿਆਂ ਨੂੰ ਬਣਾ ਕੇ ਪੇਸ਼ ਕਰਦੇ। ਕਈ ਵਾਰ ਸਰਕਾਰ ਸਹੀ ਹੁੰਦੀ ਆ, ਪਰ ਉੱਥੇ ਉਹ ਜਿਹੜੇ ਵਿਰੋਧੀ ਧਿਰ ਵਾਲੇ ਆਗੂ ਬੈਠੇ ਹੁੰਦੇ ਆ, ਉਹ ਵੀ ਮੁੱਦੇ ਨੂੰ, ਸਹੀ ਗੱਲ ਨੂੰ ਵੀ ਗਲਤ ਠਹਿਰਾਉਂਦੇ ਆ, ਸਹੀ ਚੀਜ਼ ਨੂੰ ਗਲਤ ਠਹਿਰਾਉਂਦੇ ਆ। ਇਸ ਤਰ੍ਹਾਂ ਜਿਵੇਂ ਆਪਾਂ ਕਹਿ ਲਈਏ ਵੀ ਨਾ ਇੱਕ ਕਲਾਕਾਰ ਹੁੰਦਾ, ਉਹ ਆਪਾਂ ਉਹ ਸਟੇਜ 'ਤੇ ਹੁੰਦਾ ਵਾ, ਉਹ ਜਾਦੂ ਜਿਹਾ ਨਹੀਂ ਕਰ ਦਿੰਦਾ ਵੀ ਪੱਤਾ ਦਿਖਾਤਾ, ਉਹ ਕਰਤਾ। ਉਹਨਾਂ ਦਾ ਮਤਲਬ ਵੀ ਦੁਨੀਆ ਨੂੰ ਜੋ ਅਸੀਂ ਦਿਖਾਉਂਦੇ ਆ ਵੀ ਲੋਕ ਤਾਂ ਮੂਰਖ ਨੇ, ਉਹ ਉਹੀ ਮੰਨਣਗੇ। ਪਰ ਇਹ ਨਹੀਂ ਹੈ। ਅਸਲ ਵਿੱਚ ਇਹ ਜਿਹੜੇ ਆਰਟਿਸਟਾਂ ਵਾਲੇ, ਭੰਡਾਂ ਵਾਲੇ ਸਾਰੇ ਕੰਮ ਕਰਨ ਲੱਗ, ਉਹ 'ਚ ਵਿਰੋਧੀ ਵੀ ਆ ਤੇ ਮੌਜੂਦਾ ਸਰਕਾਰ ਤਾਂ ਹੈਗੀ ਹੋਈ ਆ, ਦੋਨੇ ਹੀ ਕਰ ਰਹੇ ਆ।
ਦੋਨੇ ਹੀ ਕਰਦੇ ਆ।
ਦੇਖੋ ਆਪਣੇ ਸਾਹਮਣੇ ਆ ਨਾ, ਇਹ ਕੀ ਗੱਲ ਹੋਣੀ ਕਿ ਮੁੱਦੇ ਹੋਣੇ ਉਹ ਜਿਹਦੇ ਉੱਤੇ ਪੰਜਾਬ ਦੇ ਲੋਕਾਂ ਦੇ ਸਾਹ ਸੁੱਤੇ ਪਏ ਆ, ਜਿੱਥੇ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਮਰ ਰਹੀ ਹੋਵੇ ਤੇ ਜਿੱਥੇ ਸਾਡੇ ਕਿਸਾਨ ਸੜਕਾਂ ਤੇ ਰੁਲ ਰਹੇ ਹੋਣ, ਸਾਡੇ ਬੇਰੁਜ਼ਗਾਰ ਅਧਿਆਪਕ, ਸਾਬਕਾ ਪੈਨਸ਼ਨਰ ਹੋ ਗਏ ਜਾਂ ਹੋਰ ਵੀ ਮੁੱਦੇ ਜਿਹੜੇ ਪੰਜਾਬ ਦੇ ਉਹ ਸੜਕਾਂ ਤੇ ਰੁਲ ਰਹੇ ਹੋਣ, ਤੇ ਉਹ ਮੁੱਦੇ ਚੱਕਣ ਤੋਂ ਬਾਅਦ ਉਹਨਾਂ ਨੂੰ ਚੁਟਕਲਿਆਂ ਨਾਲ ਜਵਾਬ ਦਿੱਤਾ ਹੋ ਜਾਵੇ ਤੇ ਚੁਟਕਲਿਆਂ ਨਾਲ ਸਵਾਲ ਕੀਤੇ ਜਾਣ ਤੇ ਮੁੜ ਕੇ ਆਪਾਂ ਇਸ ਤਰ੍ਹਾਂ ਹੱਸੀਏ ਜਿਵੇਂ ਆਪਾਂ ਇੱਕ ਉਹ ਮਜ਼ਾਕ ਦਾ ਪਾਤਰ ਸਾਰੇ ਬਣਾਏ ਹੁੰਦੇ ਆ। ਉਹ ਇੱਕ ਜੁੰਡਲੀ ਹੋ ਗਈ ਨਾ ਫਿਰ ਵੀ ਉਹੀ ਗੱਲ ਵੀ ਅੱਜ ਤੂੰ ਬੈਠਾ, ਅੱਜ ਮੈਂ ਬੈਠਾ, ਇੱਕ ਦੂਜੇ ਨੂੰ ਉਹ ਤਾਂ ਐਂ ਲੱਗਦਾ ਹੁੰਦਾ ਵੀ ਜਿਵੇਂ ਇੱਕ ਪਾਰਟੀ ਦੇ ਫੰਕਸ਼ਨ ਉਹਨਾਂ ਦਾ ਗੱਪ ਸੱਪ ਚੱਲਦੇ ਹੁੰਦੇ ਆ। ਦੇਖੋ ਇਹ ਨਹੀਂ ਲੋਕਾਂ ਨੂੰ ਪਸੰਦ ਨਹੀਂ ਆਉਂਦਾ। ਇਹਨੂੰ ਪੰਜਾਬ ਸਰਕਾਰ ਨੂੰ ਤੇ ਵਿਰੋਧੀਆਂ ਨੂੰ ਦੋਨਾਂ ਨੂੰ ਸੁਧਾਰ ਕਰਨਾ ਚਾਹੀਦਾ। ਇਹਨੂੰ ਗੰਭੀਰ ਰੱਖੋ ਵਿਧਾਨ ਸਭਾ ਦੇ ਮੁੱਦੇ। ਵਿਧਾਨ ਸਭਾ ਬਹੁਤ ਉੱਚੀ ਸੰਸਥਾ ਹੁੰਦੀ ਹੈ।
ਅਮਨ ਅਰੋੜਾ ਵੀ ਕਹਿਣ ਲੱਗੇ ਹੋਏ ਸੀ, ਬਿਠਾ ਦਿਓ ਇਹਨਾਂ ਨੂੰ, ਬਿਠਾ ਦਿਓ, ਵੀ ਇਸ ਤਰੀਕੇ ਨਾਲ ਚੱਲਦਾ ਪਿਆ ਸੀ ਸਭ ਕੁਝ, ਵੀ ਹਾਸੋਹੀਣੀਆਂ ਗੱਲਾਂ ਚੱਲਣ ਲੱਗ ਗਈਆਂ।
ਦੇਖੋ, ਨਾ ਤਾਂ ਇਹ ਮੌਜੂਦਾ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ, ਮੰਤਰੀਆਂ ਨੂੰ ਇਹ ਭਾਸ਼ਾ ਵਰਤਣੀ ਚਾਹੀਦੀ ਆ, ਨਾ ਵਿਰੋਧੀ ਧਿਰ ਦੇ ਵਿੱਚ ਬੈਠੇ ਹੋਏ ਉਹਨਾਂ ਆਗੂਆਂ ਨੂੰ, ਐਮਐਲਏਆਂ ਨੂੰ ਇਹ ਭਾਸ਼ਾ ਵਰਤਣੀ ਚਾਹੀਦੀ ਕਿ ਬੋਲਣ ਲੱਗਿਆ ਉਹਨੂੰ ਇਹੋ ਜਿਹੇ ਗਲਤ ਲਫ਼ਜ਼ਾਂ ਨਾਲ ਸੰਬੋਧਨ ਕਰਨਾ ਨਾ ਉਹਨਾਂ ਨੂੰ ਸੋਭਦਾ, ਨਾ ਇਹ ਸਰਕਾਰ ਨੂੰ ਸੋਭਦਾ ਵਾ। ਇਹ ਦੋਨੇ ਆਪਾਂ ਕਹਿ ਲਈਏ ਵੀ ਦੋਨਾਂ ਨੂੰ ਇਹਦੇ 'ਚ ਸੁਧਾਰ ਕਰਨਾ ਪੈਣਾ। ਇਹ ਚੀਜ਼ ਦੇ ਉੱਤੇ ਪੰਜਾਬ ਦੇ ਲੋਕ ਤੇ ਪੂਰੀ ਦੁਨੀਆ ਦੇ ਲੋਕ ਦੋਨਾਂ ਨੂੰ ਹੀ ਬਹੁਤ, ਮਤਲਬ ਆਪਾਂ ਕਹਿ ਲਈਏ ਨਹੀਂ ਪਸੰਦ ਕਰ ਰਹੇ ਤੇ ਦੋਨਾਂ ਨੂੰ ਇਹ ਕਹਿਣਾ ਚਾਹੁੰਦੇ ਅਸੀਂ ਵੀ ਇਸ ਚੀਜ਼ ਨੂੰ ਸੁਧਾਰਿਆ ਜਾਵੇ, ਚੰਗੀ ਤਰ੍ਹਾਂ ਤਰੀਕੇ ਨਾਲ ਚਰਚਾ ਕਰੀ ਜਾਵੇ, ਮੁੱਦੇ ਸੁਣੋ ਕਿ ਕੁਛ ਕਹਿ ਲਓ, ਆਪਾਂ ਕਹਿੰਦੇ ਕੁਛ ਕਹੀਏ ਕੁਛ ਸੁਣੀਏ, ਕੁਛ ਕਹਿ ਲਓ ਤੇ ਕੁਛ ਸੁਣ ਲਓ। ਇੱਕ ਦੂਜੇ ਨੂੰ ਸਮਾਂ ਜੋ ਦੇਣਾ ਵਾ ਉਨਾ ਸਮਾਂ ਉਹਨੂੰ ਦਿਓ। ਜੇ ਕੋਈ ਵਿਰੋਧੀ ਕਹਿ ਰਿਹਾ ਉਹਦੀ ਸੁਣੋ, ਜੇ ਸਰਕਾਰ ਦਾ ਬੰਦਾ ਕਹਿ ਰਿਹਾ ਤਾਂ ਵਿਰੋਧੀ ਬੈਠ ਕੇ ਸੁਣਨ। ਜੇ ਸਵਾਲ ਕਰਨਾ ਟਾਈਮ ਲੈਣ ਸਪੀਕਰ ਕੋਲੋਂ, ਉਹਨੂੰ ਕਹਿਣ ਤੋਂ ਬਾਅਦ ਸਵਾਲ ਲਈ ਟਾਈਮ ਲੈਣ, ਉਹ ਸਵਾਲ ਹੋਵੇ ਲੋਕਾਂ ਨੂੰ ਪਤਾ ਲੱਗੇ ਕੀ ਸਵਾਲ ਚੱਕਿਆ, ਉਹਨੇ ਜਵਾਬ ਕੀ ਦਿੱਤਾ। ਤੂੰ ਤੂੰ ਮੈਂ ਮੈਂ ਦੇ ਵਿੱਚ ਕੀ ਆ, ਕੀ ਚੁਟਕਲਿਆਂ ਲੁਕਣਾ, ਕੀ ਪੰਜਾਬ ਦਾ ਭਲਾ ਹੋ ਜੂ ਚੁਟਕਲਿਆਂ ਵਿੱਚੋਂ? ਜੇ ਇਹ ਚੀਜ਼ ਨਾਲ ਭਲਾ ਹੁੰਦਾ ਹੁੰਦਾ ਤਾਂ ਫਿਰ ਤਾਂ ਬਹੁਤਾ ਸੌਖਾ ਹੀ, ਚੁਟਕਲੇ ਹਰ ਬੰਦਾ ਹੀ ਸੁਣਾਈ ਜਾਵੇ। ਪਿੰਡ ਵਾਲੇ ਸਰਪੰਚ ਸਰਪੰਚ ਵੀ ਪਿੰਡ ਦੇ ਲੋਕਾਂ ਨੂੰ ਚੁਟਕਲੇ ਸੁਣਾ ਸੁਣਾ ਕੇ ਕਹਿ ਦੇਣ। ਇੱਥੇ ਆਉਣ ਜਦੋਂ ਇਕੱਠ, ਪਿੰਡ ਦੇ ਲੋਕ ਸਰਪੰਚ ਦਾ ਜਵਾਬ ਮੰਗਦੇ ਹੁੰਦੇ ਆ, ਦੋ ਚਾਰ ਚੁਟਕਲੇ ਸਰਪੰਚ ਯਾਦ ਕਰ ਲੂਗਾ, ਉਹ ਪਿੰਡ ਦੇ ਨੂੰ ਸੁਣਾ ਕੇ ਉਹ ਤੁਰਦਾ ਬਣੂਗਾ। ਇਹਦੇ ਨਾਲ ਪੰਜਾਬ ਦਾ ਭਲਾ ਤਾਂ ਨਹੀਂ ਹੋਣਾ, ਇਹ ਸੁਧਾਰ ਕਰਨ ਦੀ ਲੋੜ ਹੈ।
ਇੱਕ ਇਹ ਵੀ ਗੱਲ ਆ ਵੀ ਬੜੀ ਘੱਟ ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ ਵੀ ਜਿਹੜੇ ਸਰਕਾਰ ਦੇ ਵਿੱਚ ਨੇ, ਜਿਨ੍ਹਾਂ ਦੀ ਸਰਕਾਰ ਹੈ, ਉਹਨਾਂ ਦੇ ਪਰਚੇ ਦਰਜ ਹੋ ਜਾਣੇ। ਅਮਨ ਅਰੋੜਾ ਤੇ ਹਰਪਾਲ ਚੀਮੇ ਤੇ ਪਰਚਾ ਦਰਜ ਹੁੰਦਾ ਹੈ ਤੇ ਪ੍ਰਤਾਪ ਬਾਜਵਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਹਿ ਦਿੰਦੇ ਆ ਵੀ ਹਾਂ, ਇਹਨਾਂ ਦੋਨਾਂ ਦੇ ਪਰਚਾ ਦਰਜ ਕਰਾਤਾ। ਕੰਪਲੇਂਟ ਉਹਨਾਂ ਨੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਚਾਰ ਜਣਿਆਂ ਤੇ ਦਿੱਤੀ ਸੀ, ਦੋ ਜਣਿਆਂ ਤੇ ਉਹਨਾਂ ਨੇ ਕਹਿੰਦੇ ਪਰਚਾ ਹੋ ਗਿਆ।
ਦੇਖੋ, ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੈ ਨਾ। ਜੇ ਇਸ ਤਰ੍ਹਾਂ ਹੋਇਆ ਇੱਕ ਪਾਸੇ, ਫਿਰ ਭਗਵੰਤ ਮਾਨ ਸਰਕਾਰ ਕਿਤੇ ਨਾ ਕਿਤੇ ਫਿਰ ਕਾਨੂੰਨ ਦੀ ਪਾਲਣਾ ਕਰਨ ਵਾਲੀ ਵੀ ਬਣਦੀ ਹੈ ਨਾ। 50% ਪਾਲਣਾ ਕਰੀ ਆ, ਵੀ 50% ਉਹ ਹੋਰ ਪੂਰੀ ਪਾਲਣਾ ਕਰਕੇ ਪੰਜਾਬ ਦੇ ਲੋਕਾਂ ਨੂੰ ਇੱਕ ਤਸਵੀਰ ਦਿਖਾਉਣ ਵੀ ਦੇਖੋ ਕਾਨੂੰਨ ਕਿਸੇ ਨੇ ਤੋੜਿਆ ਤਾਂ ਤੇ ਪਰਚਾ ਹੁੰਦਾ ਹੀ ਆ। ਫਿਰ ਉਹ 100% ਪੂਰਾ ਕਲੀਅਰ ਕਰਕੇ।
ਚਲੋ ਚੰਡੀਗੜ੍ਹ ਵੱਲੋਂ ਹੋਇਆ, ਚੰਡੀਗੜ੍ਹ ਯੂਟੀ ਹੋ ਗਈ ਤੇ ਆਪਾਂ ਕਹਿ ਨਹੀਂ ਸਕਦੇ।
ਚਲੋ ਡਿਊਟੀ ਵੱਲੋਂ ਜੋ ਵੀ ਹੋ ਗਿਆ, ਕਹਿਣ ਦਾ ਮਤਲਬ ਬਈ ਕਿਤੇ ਨਾ ਕਿਤੇ ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੀ ਹੁੰਦਾ ਵਾ, ਤੇ ਜੇ ਕੋਈ ਕਾਨੂੰਨ ਤੋੜਦਾ ਫਿਰ ਉਹਦੇ ਕਾਨੂੰਨ ਤਾਂ ਆਪਦੇ ਹਿਸਾਬ ਨਾਲ ਕੰਮ ਕਰਦੇ ਹੀ ਕਰਦੇ ਨਾ। ਨਾਲੇ ਚੰਡੀਗੜ੍ਹ ਦੇ ਜਿਹੜੇ ਲਾਅ ਆ ਉਹ ਤਾਂ ਹੋਰ ਵੀ ਬਹੁਤ ਵਧੀਆ ਨੇ, ਉੱਥੇ ਸਖਤਾਈ ਵਰਤੀ ਜਾਂਦੀ, ਉੱਥੇ ਕਿਸੇ ਨਾਲ ਪੱਖਪਾਤ ਮੇਰੇ ਹਿਸਾਬ ਨਾਲ ਨਹੀਂ ਹੁੰਦਾ।
ਹੁਣ ਕਿੱਦਾਂ ਦੇਖਦੇ ਹੋ ਭਗਵੰਤ ਮਾਨ ਦੀ ਸ਼ਖਸੀਅਤ? ਜਿੱਦਾਂ ਪਹਿਲਾਂ ਸਿੱਧਾ ਪੀਐਮ ਦੇ ਖਿਲਾਫ ਚੱਲਦੇ ਸੀ, ਹੁਣ ਫੇਰ ਖਿਲਾਫ ਚੱਲਣਾ ਸ਼ੁਰੂ ਹੋ ਗਏ ਆ। ਬਾਰ-ਬਾਰ ਉਹਨਾਂ ਦੇ ਸਵਾਲ ਚੱਕ ਰਹੇ ਆ, ਕਹਿ ਰਹੇ ਆ ਇਹੋ ਜਿਹੇ ਦੇਸ਼ਾਂ 'ਚ ਜਾਂਦੇ ਆ ਜਿਨ੍ਹਾਂ ਦੇ ਨਾਮ ਵੀ ਨਹੀਂ ਕਦੇ ਸੁਣੇ ਹੁੰਦੇ, ਉੱਥੋਂ ਜਾ ਜਾ ਕੇ ਅਵਾਰਡ ਲੈ ਲੈਂਦੇ ਆ ਤੇ ਅਵਾਰਡ ਜਿਹੜੇ ਨੇ ਉਹਨਾਂ ਦੀ ਕੰਟਰੀ ਜਿਹੜੀ ਹੈ, ਕੰਟਰੀ ਦੀ ਜਿਹੜੀ ਪੋਪੂਲੇਸ਼ਨ ਹੈ ਸਿਰਫ 10,000 ਹੁੰਦੀ ਹੈ, ਉੱਥੇ ਜਾ ਕੇ ਕਰਦੇ ਕੀ ਨੇ? ਇਹ ਵੀ ਕਹਿਤਾ ਵੀ 140 ਕਰੋੜ ਰੁਪਇਆ ਖਰਚਤਾ, ਇਹੋ ਜਿਹੀਆਂ ਗੱਲਾਂ ਤਾਂ ਕਹਿਣ ਲੱਗ ਗਏ।
ਦੇਖੋ, ਕਿਸੇ ਦੇ ਖਿਲਾਫ ਚੱਲਣਾ, ਕਿਸੇ ਦੇ ਖਿਲਾਫ ਬੋਲਣਾ, ਕੀ ਇਹ ਤਰੀਕਿਆਂ ਨਾਲ ਮੁੱਦੇ ਹੱਲ ਹੋ ਜਾਂਦੇ ਨੇ? ਸੈਂਟਰ ਨਾਲ ਪੰਜਾਬ ਦੇ ਬਹੁਤ ਵੱਡੇ ਵੱਡੇ ਗੰਭੀਰ ਮੁੱਦੇ ਚੱਲ ਰਹੇ ਆ। ਜੇ ਇਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਨੂੰ ਭੰਡ ਕੇ ਜੇ ਤਾਂ ਮੋਦੀ ਸਾਹਿਬ ਉਹਦੇ ਮੁੱਦੇ ਹੱਲ ਕਰਨ ਵੱਲ ਆਉਂਦੇ ਆ ਆਪਣੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ, ਤਾਂ ਫਿਰ ਜੀ ਸਦਕੇ ਅਸੀਂ ਕਹਾਂਗੇ ਹੋਰ ਬੋਲ। ਇਹਨਾਂ ਮੁੱਦਿਆਂ ਦੇ ਨਾਲ ਤਾਂ ਦੋ ਸਰਕਾਰਾਂ ਹੁੰਦੀਆਂ, ਉਹਨਾਂ ਨੇ ਦੇਖੋ ਇੱਕ ਸੈਂਟਰ ਸਰਕਾਰ ਆ, ਵਿਰੋਧੀ ਪਾਰਟੀਆਂ ਹਮੇਸ਼ਾ ਵਿਰੋਧੀ ਪਾਰਟੀ ਦੀ ਭੰਡੀ ਕਰਦੀਆਂ ਹੁੰਦੀਆਂ ਨੇ। ਭੰਡੀ ਦਾ ਮਤਲਬ ਆ, ਭੰਡੀ ਲਫ਼ਜ਼ ਨਾ ਵਰਤੇ, ਵਿਰੋਧਤਾ ਕਰਦੀਆਂ ਹੁੰਦੀਆਂ ਨੇ। ਕਾਨੂੰਨ ਦੇ ਹਿਸਾਬ ਆਪਣੇ ਲੋਕਤੰਤਰ ਨਾਲ ਵਿਰੋਧਤਾ ਹੁੰਦੀ ਆ, ਭੰਡੀ ਅਲੱਗ ਗੱਲ ਆ। ਪਰ ਉਹ ਵਿਰੋਧਤਾ ਦੇ ਬਾਵਜੂਦ ਉਹਨਾਂ ਦੇ ਵਿੱਚ ਇੱਕ ਤਾਲਮੇਲ ਹੁੰਦਾ ਉਹਨਾਂ ਦੇ ਵਿੱਚ। ਸੈਂਟਰ ਤੇ ਜਦੋਂ ਆਪਣੇ ਮੰਨ ਕੇ ਚੱਲੋ ਕੋਈ ਸੂਬਾ ਸਰਕਾਰ ਆ, ਉਹਦੇ ਵਿੱਚ ਜੇ ਵਧੀਆ ਤਾਲਮੇਲ ਆ, ਭਾਵੇਂ ਕਿ ਵਿਰੋਧਤਾ ਨਹੀਂ ਉਹ ਮੁੱਦਿਆਂ ਤੇ ਸੜਦੇ ਹੁੰਦੇ, ਪਰ ਇੱਕ ਤਾਲਮੇਲ ਹੋਣਾ ਬਹੁਤ ਵੱਡੀ ਗੱਲ ਹੁੰਦੀ ਆ। ਜਿਵੇਂ ਕੈਪਟਨ ਅਮਰਿੰਦਰ ਨੇ ਬਣਾਈ ਰੱਖਿਆ, ਬਣਾਈ ਰੱਖਿਆ ਨਾ ਉਹਨੇ।
ਬਿਲਕੁਲ ਸਹੀ।
ਤਾਲਮੇਲ ਬਣਾਉਣ ਦੀਆਂ ਹੋਰ ਆਪਣੇ ਬਾਦਲ ਸਾਹਿਬ ਰਹੇ ਆ, ਬਾਦਲ ਸਾਹਿਬ ਨੇ, ਡਾਕਟਰ ਮਨਮੋਹਨ ਸਿੰਘ ਨੇ ਬਣਾਈ ਰੱਖਿਆ। ਭਾਵੇਂ ਕਿ ਦਿੱਲੀਓਂ ਜਾ ਕੇ 100 ਕਰੋੜ ਦੇ ਉਹਨੇ ਪ੍ਰੋਜੈਕਟ ਲੈ ਆਉਣੇ ਤੇ ਜਦੋਂ ਆਪਣਾ ਕਹਿੰਦੇ ਆ ਵੀ ਹਰਿਆਣੇ 'ਚ ਆਉਣਾ, ਦਿੱਲੀਓਂ ਲੰਘਣਾ, ਤਾਂ ਉਹਨੇ ਕਹਿਣਾ ਮਤੇਈ ਮਾਂ ਵਾਲਾ ਸਲੂਕ ਕਰਦੇ ਆ। ਹੁੰਦਾ ਸੀ ਨਾ, 100 ਕਰੋੜ ਲੈ ਵੀ ਆਉਣਾ ਮਨਮੋਹਨ ਸਿੰਘ ਨੇ, ਦੇ ਵੀ ਦੇਣਾ, ਧੰਨਵਾਦ ਨਹੀਂ ਕਹਿੰਦਾ, ਮਤੇਈ ਮਾਂ ਯਾਦ ਕਰਾਣੀ ਵੀ ਪੰਜਾਬ ਨਾਲ ਮਤੇਈ ਮਾਂ ਵਾਲਾ ਸਲੂਕ ਹੁੰਦਾ। ਦੇਖੋ, ਮੁੱਦੇ ਸੀ ਪੰਜਾਬ ਦੇ, ਉਹਨਾਂ ਕਰਕੇ ਉਹ ਵਿਰੋਧਤਾ ਕਰਦੇ ਸੀ, ਪਰ ਜਿਹੜਾ ਤਾਲਮੇਲ ਬਿਠਾਉਣਾ ਆਉਂਦੇ ਉਹ ਕੈਪਟਨ ਨੂੰ ਵੀ ਆਉਂਦਾ ਸੀ, ਉਹ ਬਾਦਲ ਨੂੰ ਵੀ ਆਉਂਦਾ ਸੀ। ਇਹ ਚੀਜ਼ ਉਹਨਾਂ ਤੋਂ ਆਪਣੇ ਭਗਵੰਤ ਮਾਨ ਸਾਹਿਬ ਨੂੰ ਸਿੱਖ ਲੈਣੀ ਚਾਹੀਦੀ ਹੈ।
ਪਰ ਲੋਕੀ ਤਾਂ ਕਹਿੰਦੇ ਬੀਜੇਪੀ ਨਾਲ ਵਧੀਆ ਸੰਬੰਧ ਨੇ।
ਚਲੋ ਜੇ ਵਧੀਆ ਸੰਬੰਧ ਹੈਗੇ ਰੱਖਣ, ਪਰ ਉਹ ਸੰਬੰਧਾਂ ਨੂੰ ਪੰਜਾਬ ਦੇ ਭਲੇ ਲਈ ਵਰਤਣ। ਸੰਬੰਧ ਕਿਸੇ ਨਾਲ ਚੰਗੇ ਹੋਣੇ ਮਾੜੀ ਗੱਲ ਨਹੀਂ ਹੁੰਦੀ। ਹੁਣ ਬੀਜੇਪੀ ਨਾਲ ਆਪਾਂ ਕਹਿੰਦੇ, ਬੀਜੇਪੀ ਨਾਲ ਮੁੱਦਿਆਂ ਦੀ ਆਪਣੀ ਪੰਜਾਬ ਦੀ ਲੜਾਈ ਆ। ਜੇ ਅੱਜ ਬੀਜੇਪੀ ਪੰਜਾਬ ਦੇ ਮੁੱਦੇ ਸਾਰੇ ਹੱਲ ਕਰਦੇ, ਮੋਦੀ ਸਾਹਿਬ ਸਾਰੇ ਹੱਲ ਕਰਦੇ, ਫਿਰ ਸਾਡੀ ਵਿਰੋਧਤਾ ਕਾਹਦੀ ਉਹਦੇ ਨਾਲ? ਵਿਰੋਧਤਾ ਤਾਂ ਮੁੱਦਿਆਂ ਦੀ ਹੈ ਨਾ। ਉਹ ਮੁੱਦਿਆਂ ਦਾ ਹੱਲ ਭਗਵੰਤ ਮਾਨ ਕੇ ਮੋਦੀ ਸਾਹਿਬ ਨੂੰ ਕਹਿ ਕੇ ਕਰਾ ਲਵੇ, ਵਧੀਆ ਸੰਬੰਧ ਨੇ, ਫਿਰ ਸਾਨੂੰ ਤਕਲੀਫ ਕੀ ਆ? ਸਾਨੂੰ ਤਾਂ ਕੋਈ ਤਕਲੀਫ, ਸਾਡਾ ਇਹੀ ਕੰਮ ਥੋੜ੍ਹੇ ਮੋਦੀ ਮੁਰਦਾਬਾਦ ਜਾਂ ਭਗਵੰਤ ਮਾਨ ਮੁਰਦਾਬਾਦ। ਜਿੱਥੇ ਉਹ ਕੋਈ ਕੰਮ ਕਰੂਗਾ, ਜੇ ਮੋਦੀ ਸਾਡੇ ਪੰਜਾਬ ਦੇ ਮੁੱਦੇ ਹੱਲ ਕਰਦਾ ਤਾਂ welcome, ਜੀ ਆਇਆਂ, ਧੰਨਵਾਦ ਕਰਾਂਗੇ ਅਸੀਂ। ਲੜਾਈ ਮੁੱਦਿਆਂ ਦੀ ਆ, ਲੜਾਈ ਕਿਸੇ ਨਾਲ ਸਾਡੀ ਕੋਈ ਪਰਸਨਲੀ ਵਿਰੋਧਤਾ ਥੋੜ੍ਹੀ ਹੈ ਕਿਸੇ ਦੀ।
ਹੁਣ ਵਿਰਾਸਤੀ ਖੇਡਾਂ, ਫਿਰ ਤੁਹਾਨੂੰ ਬੜਿਆਂ ਦੇ ਫੋਨ ਵੀ ਆਏ ਹੋਣੇ ਆ, ਖੁਸ਼ ਵੀ ਬੜੇ ਹੋਣੇ ਆ, ਬਲਦਾਂ ਦੀਆਂ ਜਿਹੜੀਆਂ ਦੌੜਾਂ ਹੁੰਦੀਆਂ ਉਹ ਦੁਬਾਰਾ ਤੋਂ ਸ਼ੁਰੂ ਹੋ ਜਾਣਗੀਆਂ ਹੁਣ, ਉਹ ਕੀ ਕਹਿ ਰਹੇ ਨੇ ਹੁਣ?
ਦੇਖੋ, ਉਹਨਾਂ ਲਈ ਅੱਜ ਆਪਾਂ ਕਹਿ ਲਈਏ ਦੀਵਾਲੀ ਆ ਉਹਨਾਂ ਦੀ। ਤੁਹਾਨੂੰ ਸ਼ਾਇਦ ਆ ਹਨੇਰੇ 'ਚ ਪਤਾ ਵੀ ਲੱਗ ਜਾਣਾ, ਦੇਖੋ ਆਤਿਸ਼ਬਾਜ਼ੀ ਤੇ ਪਟਾਕੇ ਚੱਲਦੇ ਅੱਜ ਉਹਨਾਂ ਲਈ।
ਅੱਜ ਪਟਾਕੇ ਚੱਲਣਗੇ?
ਬਿਲਕੁਲ 101% ਚੱਲਣਗੇ। ਜੇ ਕਈਆਂ ਨੂੰ ਹੋ ਸਕਦਾ ਥੋੜ੍ਹੀ ਲੇਟ ਪਹੁੰਚੀ ਹੋਵੇ ਗੱਲ ਕਈ। ਦੇਖੋ, ਇਹ ਜਿਹੜੇ ਖਿੱਤੇ ਨਾਲ ਸੰਬੰਧਿਤ ਬੰਦੇ ਆ, ਇਹਨਾਂ ਕੋਈ ਸਿਆਸੀ ਉਸੀ ਗੱਲਾਂ ਨਾਲ ਇਲਾਕਾ ਨਹੀਂ ਹੁੰਦਾ।
ਜ਼ਿਆਦਾ ਨਹੀਂ।
ਇਹਦਾ ਫੋਨ ਵੀ ਮੈਂ ਕਹਿੰਦਾ ਦਿਨ 'ਚ ਇੱਕ ਅੱਧੀ ਵਾਰ ਔਨ ਕਰਦੇ। ਜਦੋਂ ਉਹਨੂੰ ਪਤਾ ਲੱਗਿਆ, ਜੇ ਤਾਂ ਟਾਈਮ ਨਾਲ ਪਤਾ ਲੱਗਿਆ ਫਿਰ ਤਾਂ ਦੇਖ ਲਓ ਦੀਵਾਲੀ ਨਹੀਂ, ਕੱਲ੍ਹ ਨੂੰ ਦੀਵਾਲੀ ਹੋ ਜੂ। ਦੇਖ ਲਿਓ ਤੁਸੀਂ ਕੱਲ੍ਹ ਨੂੰ, ਅੱਜ ਨਾ ਅਸੀਂ ਤਾਂ ਕੱਲ੍ਹ ਨੂੰ, ਜੇ ਤਾਂ ਟਾਈਮ ਨਾਲ ਦੇਖ ਲਿਆ ਕੁਛ ਅੱਜ ਤੇ ਕੁਛ ਨਹੀਂ ਕੱਲ੍ਹ ਨੂੰ। ਉਹਨਾਂ ਨੂੰ ਮੈਂ ਸੱਦਾ ਦਿੰਦਾ ਵੀ ਕੱਲ੍ਹ ਨੂੰ ਯਾਰ ਪੰਜਾਬ ਦੇ ਵਿੱਚ ਤੁਸੀਂ ਦੀਵਾਲੀ ਵਾਲਾ ਮਾਹੌਲ ਬਣਾ ਦਿਓ, ਫਿਰ ਦੇਖ ਲਿਓ ਤੁਸੀਂ ਵੀ ਚਲਾ ਦਿਓ ਅਸਮਾਨ ਦੇ ਵਿੱਚ ਪਟਾਕੇ, ਚੱਲਣ ਦਿਓ ਆਤਿਸ਼ਬਾਜ਼ੀਆਂ। ਦੇਖੋ, ਇਹ ਲੋਕ ਇਸ ਤਰ੍ਹਾਂ ਵਾ ਵੀ ਇਹ ਫੋਨ ਵੀ ਬਹੁਤ ਆ ਰਿਹਾ, ਧੰਨਵਾਦ ਕਰ ਰਹੇ ਆ। ਇਹ ਖਿੱਤੇ ਨਾਲ ਜੁੜੇ ਹੋਏ ਲੋਕ ਸਾਡੇ ਨੌਜਵਾਨ ਨੇ। ਮੈਨੂੰ ਇਹ ਚੀਜ਼ ਦਾ ਅਹਿਸਾਸ ਆ ਕਿ ਇਹ ਬੰਦੇ ਕਦੇ ਵੀ ਹਸਨਪੁਰ ਦੀ ਧਰਤੀ ਨੂੰ ਭੁੱਲਣਗੇ ਨਹੀਂ। ਜਦੋਂ ਵਿਰਾਸਤੀ ਖੇਡਾਂ ਦੀ ਗੱਲ ਚੱਲੂਗੀ ਤਾਂ ਹਸਨਪੁਰ ਦੀ ਧਰਤੀ ਨੂੰ, ਹਸਨਪੁਰ ਪਿੰਡ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ, ਕਿਉਂਕਿ ਇਹਨਾਂ ਦੇ ਜਿਸ ਤਰੀਕੇ ਨਾਲ ਫੋਨ ਆਉਂਦੇ ਆ ਫੇਸਬੁੱਕ ਤੇ, ਸੋਸ਼ਲ ਮੀਡੀਆ ਦੇ ਉੱਤੇ, ਇਹਨਾਂ ਦੀਆਂ ਇੰਸਟਾਗ੍ਰਾਮ ਤੇ ਧੰਨਵਾਦ ਦੀਆਂ ਪੋਸਟਾਂ ਪਾਈਆਂ ਨੇ ਇਹਨਾਂ ਨੇ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹੈ। ਕਿ ਮੁੱਦੇ ਤਾਂ ਅਸੀਂ ਹੋਰਾਂ ਦੇ ਬਥੇਰੇ ਚੱਕਦੇ ਹਾਂ, ਪਰ ਇੰਨਾ ਪਿਆਰ ਸਤਿਕਾਰ ਜਿੰਨਾ ਇਹਨਾਂ ਨੇ ਦਿੱਤਾ ਵਾ, ਉਹ ਅਸੀਂ ਵੀ ਹਮੇਸ਼ਾ ਯਾਦ ਰੱਖਾਂਗੇ। ਕਿਉਂਕਿ ਸਾਡਾ ਤਾਂ ਕੰਮ ਦੇਖੋ ਸੰਘਰਸ਼ ਕਰਨਾ, ਇੱਕ ਇੱਕ ਲੜਾਈ ਲੜੀ, ਜਿੱਤੀ ਜਾਂ ਜੋ ਵੀ ਆ, ਦੂਜਾ ਕਰ ਲਿਆ ਨਾ ਵੀ, ਪਰ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਉਹ ਮੁੱਦਿਆਂ ਦੀ ਜਿੱਤ ਤੋਂ ਬਾਅਦ ਉਹ ਮੁੱਦੇ ਚੱਕਣ ਵਾਲੇ ਲੋਕਾਂ ਨੂੰ ਉਹ ਯਾਦ ਰੱਖਦੇ ਆ। ਤੇ ਮੈਂ ਇਹਨਾਂ ਸਾਰੇ ਇਹਨਾਂ ਭਰਾਵਾਂ ਦਾ ਧੰਨਵਾਦ ਕਰਦਾ, ਕੱਲ੍ਹ ਨੂੰ ਸੱਦਾ ਦਿੰਦਾ ਵੀ ਭਾਈ ਕੱਲ੍ਹ ਨੂੰ ਦੀਵਾਲੀ ਮਨਾ ਦਿਓ ਫਿਰ।
ਅਸੀਂ ਉਮੀਦ ਕਰਾਂਗੇ ਕਿ ਸਾਨੂੰ ਦੀਵਾਲੀ ਮਨਾਉਣ ਦਾ ਮੌਕਾ ਲੈਂਡ ਪੂਲਿੰਗ ਪਾਲਿਸੀ ਵਾਪਸ ਲਵੇ ਭਗਵੰਤ ਮਾਨ, ਫਿਰ ਸਾਰਾ ਪੰਜਾਬ ਹੀ ਮਨਾਊਗਾ।
ਫਿਰ ਪੂਰਾ ਪੰਜਾਬ ਮਨਾਊਗਾ।
ਪੂਰਾ ਜੀ ਪੰਜਾਬ ਰੱਜ ਕੇ। ਧੰਨਵਾਦ ਵੀ ਕਰਾਂਗੇ ਭਗਵੰਤ ਮਾਨ ਦਾ, ਫਿਰ ਪੂਰੀ ਆਤਿਸ਼ਬਾਜ਼ੀ ਅਸੀਂ ਵੀ ਕਰ ਦਿਆਂਗੇ। ਹੁਣ ਤਾਂ ਕਬੂਤਰਬਾਜ਼ਾਂ ਨੇ ਤੇ ਵਿਰਾਸਤੀ ਖੇਡਣ ਵਾਲੇ ਕਹਿੰਦੇ, ਅਸੀਂ ਵੀ ਉਡੀਕਦੇ ਹਾਂ, ਕਿਉਂਕਿ ਸਾਡੀ ਲੜਾਈ 20 ਤਰੀਕ ਤੋਂ ਸ਼ੁਰੂ ਹੋ ਰਹੀ ਆ।
ਪਰ ਇਹ ਨਹੀਂ ਲੱਗਦਾ ਵੀ ਜਿੱਦਾਂ ਕਬੂਤਰਬਾਜੀ ਲਈ ਲੋਕ ਇਕੱਠੇ ਹੋਏ ਨੇ, ਲੈਂਡ ਪੂਲਿੰਗ ਵਾਸਤੇ ਉਸ ਤਰੀਕੇ ਨਾਲ ਲੋਕ ਹਜੇ ਇਕੱਠੇ ਨਹੀਂ ਹੋ ਰਹੇ?
ਦੇਖੋ, ਲੋਕਤੰਤਰ 'ਚ ਇਹੀ ਤਾਂ ਤਾਕਤ ਹੁੰਦੀ ਆ, ਇਹੀ ਤਾਂ ਸਮਝਣ ਦੀ ਲੋੜ ਸਾਡੇ ਕਿਸਾਨਾਂ ਨੂੰ। ਕਬੂਤਰਬਾਜ਼ ਵੀਰਾਂ ਦੇ ਮੁੱਦੇ ਤੇ ਇਕੱਠੇ ਹੋ ਗਏ।
ਕਬੂਤਰਬਾਜ਼ ਤਾਂ ਐ ਇਕੱਠੇ, ਮਤਲਬ ਉਹ ਪੂਰੇ ਆ ਸਰਕਾਰ ਦੇ ਖਿਲਾਫ ਇਕੱਠੇ ਹੋ ਗਏ ਸੀ ਤੇ ਕਹਿਣ ਲੱਗ ਗਏ ਸੀ ਵੀ ਦੇਖ ਲਓ ਵੀ ਅਸੀਂ ਕਿੰਨੇ ਆ ਤੇ ਸਾਡੀਆਂ ਵੋਟਾਂ ਕਿੰਨੀਆਂ ਨੇ, ਸਿੱਧਾ ਚੇਤਾਵਨੀ ਦੇ ਦਿੱਤੀ ਸੀ। ਪਰ ਲੈਂਡ ਪੂਲਿੰਗ ਦੇ ਮਸਲੇ ਤੇ ਕਿਸਾਨਾਂ ਦੀ ਜ਼ਮੀਨਾਂ ਵੀ ਜਾ ਰਹੀਆਂ, ਕਿਤੇ ਨਾ ਕਿਤੇ ਅੰਦਰ ਖਾਤੇ ਕਿਆਂ ਨੂੰ ਐ ਨਹੀਂ ਲੱਗਣ ਲੱਗ ਗਿਆ ਵੀ ਚੰਗਾ ਵੀ ਜ਼ਮੀਨ ਜਾਂਦੀ ਹੈ?
ਨਹੀਂ ਨਹੀਂ, ਚੰਗੇ ਵਾਲੀ ਗੱਲ ਨਹੀਂ ਹੈਗੀ, ਪਰ ਇਕੱਠੇ ਨਾ ਹੋਣਾ ਵੱਖਰੀ ਗੱਲ ਆ, ਮਜਬੂਰੀ ਹੋ ਸਕਦੀ ਹੈ ਕੰਮ ਦੇ ਦੇਣਾ। ਪਰ ਇਹ ਗੱਲ ਜ਼ਰੂਰ ਆ, ਜਿੱਦਣ ਇਹ ਇਕੱਠੇ ਹੋ ਗਏ ਨਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਤਾਂ ਮੈਂ ਤੁਹਾਨੂੰ ਭਗਵੰਤ ਮਾਨ ਇੱਕ ਹਫ਼ਤੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਦਾ ਦਿਖਾ ਦੂੰ। ਲੋਕਤੰਤਰ ਦਾ ਲੋਕਾਂ ਦਾ ਹੀ ਮੁੱਲ ਹੁੰਦਾ। ਜੇ ਸਰਕਾਰ ਦੇ ਫਾਇਦਾ ਲੋਕ ਉਲਟ ਹੁੰਦੇ ਆ, ਪਰ ਸਰਕਾਰ ਨੂੰ ਦਿਖਦਾ ਹੋਵੇ ਵੀ ਇੰਨੇ ਲੋਕ ਉਲਟ ਨੇ, ਇੱਕ ਪਲੇਟਫਾਰਮ ਤੇ ਦਿਖਦੇ ਹੋਣ। ਜਦੋਂ ਪਲੇਟਫਾਰਮ ਤੇ ਇੱਕ ਮੁੱਦੇ ਦੇ ਉੱਤੇ ਪੰਜਾਬ ਦੇ ਲੋਕ ਇਕੱਠੇ ਹੋ ਗਏ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਤਾਂ ਭਗਵੰਤ ਮਾਨ ਕਿਉਂ ਨਹੀਂ ਵਾਪਸ ਲਊਗਾ? ਕਿਉਂ ਨਹੀਂ? ਹਰ ਕੰਮ ਤਾਂ ਸਰਕਾਰ ਲੋਕਾਂ ਨੂੰ ਲੁਭਾਉਣ ਲਈ ਤੇ ਲੋਕਾਂ ਦੇ ਵੋਟਾਂ ਬਟੋਰਨ ਲਈ ਕਰਦੀ ਹੁੰਦੀ ਆ। ਇਹਨੂੰ ਕਿਸੇ ਨੇ ਗਲਤ ਕਹਿ ਤਾ ਹੋਣਾ ਵੀ ਆਹ ਪਾਲਿਸੀ ਲੈ ਇਤਨੇ ਵੋਟਾਂ ਬਣ ਜਾਣਗੀਆਂ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਤਾਂ ਪੰਜਾਬ ਦਾ ਸਾਰਾ ਪੰਜਾਬ ਮੇਰੇ ਉਲਟ ਹੋ ਗਿਆ, ਉਹ ਫਿਰ ਛਿੱਤਰ ਨਹੀਂ ਮਾਰੂ ਉਹਨਾਂ ਦੇ ਅਫਸਰਾਂ ਦੇ, ਹੋਰ ਕੀ ਕਰੂਗਾ? ਵੀ ਇਹੋ ਜਿਹੇ ਤੁਹਾਡੇ ਸਲਾਹਕਾਰ ਦੇ ਕਰਾਉਣਾ ਕੀ ਆ? ਲੋੜ ਆ ਪੰਜਾਬੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਜਦੋਂ ਤੁਸੀਂ ਅੱਜ ਹੋ ਜਾਓ, ਕੱਲ੍ਹ ਨੂੰ ਜੇ ਸਾਲ ਨੂੰ ਹੋ ਜਾਓ, ਜਿੱਦਣ ਇਕੱਠੇ ਹੋ ਜਾਓਗੇ ਤਾਂ ਲੈਂਡ ਪੂਲਿੰਗ ਪਾਲਿਸੀ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਇੱਕ ਸਕਿੰਟ ਦੇ ਵਿੱਚ ਭਗਵੰਤ ਮਾਨ ਦਾ ਜਿਹੜਾ ਪੈਨ ਆ ਉਹਨੂੰ ਰੱਦ ਕਰਨ ਤੇ ਚੱਲ ਪਊਗਾ।
ਧੰਨਵਾਦ ਬਾਈ ਜੀ ਤੁਹਾਡਾ।
ਸਿੱਕਾ।
ਸੋ ਜਿਵੇਂ ਕਿ ਗੱਲਬਾਤ ਕੀਤੀ ਆ ਤੇ ਗੱਲਬਾਤ ਤੁਸੀਂ ਸਾਰੀ ਸੁਣ ਹੀ ਲਈ ਹੋਏਗੀ। ਮੇਨ ਅੱਜ ਦਾ ਜੋ ਸੈਸ਼ਨ ਹੋਇਆ ਉਸ ਤੇ ਵੀ ਗੱਲਬਾਤ ਕੀਤੀ ਆ ਅਤੇ ਸਭ ਤੋਂ ਵੱਡੀ ਗੱਲ ਵਿਰਾਸਤੀ ਖੇਡਾਂ ਜਿਹੜੀਆਂ ਇੱਕ ਵਾਰੀ ਫੇਰ ਤੋਂ ਪੰਜਾਬ ਦੇ ਵਿੱਚ ਸ਼ੁਰੂ ਹੋਣ ਜਾ ਰਹੀਆਂ, ਲੋਕਾਂ 'ਚ ਇਸ ਦੇ ਬਾਰੇ ਖੁਸ਼ੀ ਵੀ ਆ। ਤੇ ਵਿਧਾਨ ਸਭਾ ਦੇ ਵਿੱਚ ਅੱਜ ਕੱਲ੍ਹ ਜੋ ਇੱਕ ਦੂਜੇ ਦੇ ਖਿਲਾਫ ਮੈਂ ਕਹਿੰਦਾ ਟਿੱਪਣੀ ਚੱਲਦੀ ਆ, ਉਸ ਤੋਂ ਵੀ ਲੋਕ ਕੋਈ ਇੰਨੇ ਖੁਸ਼ ਨਹੀਂ ਹੈਗੇ। ਜੇ ਆਪਾਂ ਆਸ-ਪਾਸ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜ਼ਰੂਰ ਵਿਊਜ਼ ਆਉਂਦੇ ਨੇ, ਇੱਕ ਦੂਜੇ ਦੇ ਖਿਲਾਫ ਬੋਲਦੇ ਆ ਤਾਂ ਲੋਕੀ ਸੁਣਦੇ ਵੀ ਨੇ। ਲੋਕਾਂ ਨੂੰ ਲੱਗਦਾ ਵੀ ਹਾਂ ਦੇਖੋ ਵੀ ਜਿਹਨੂੰ ਉਹ ਮੰਨਦੇ ਹੁੰਦੇ ਨੇ ਜਾਂ ਜਿਹੜੀ ਪਾਰਟੀ ਨੂੰ ਫੋਲੋ ਕਰਦੇ ਹੁੰਦੇ ਉਹ ਵੀ ਸਾਡੀ ਪਾਰਟੀ ਵਾਲੇ ਨੇ ਦੂਜੀ ਪਾਰਟੀ ਦੇ ਬੰਦੇ ਨੂੰ ਚੁੱਪ ਕਰਾ ਦਿੱਤਾ। ਪਰ ਕਿਤੇ ਨਾ ਕਿਤੇ ਇਸ ਤੇ ਪੰਜਾਬ ਦਾ ਕੀ ਫਾਇਦਾ ਹੋ ਰਿਹਾ ਜੇ ਇੱਕ ਦੂਜੇ ਨਾਲ ਅਸੀਂ ਬਹਿਸ ਕਰ ਰਹੇ ਹਾਂ ਤੇ ਮੁੱਦੇ ਦੀ ਗੱਲ ਤੇ ਨਹੀਂ ਆ ਰਹੇ, ਤਾਂ ਉਹ ਜਿਹੜੀ ਆ ਜ਼ਰੂਰ ਪੰਜਾਬ ਦੇ ਵਾਸਤੇ ਵੀ ਨੁਕਸਾਨਦਾਇਕ ਆ। ਸੋ ਇਸੇ ਤਰੀਕੇ ਨਾਲ ਤੁਹਾਡੇ ਨਾਲ ਪੰਜਾਬ ਦੇ ਜਿਹੜੇ ਮਸਲੇ ਆ ਉਹ ਤੁਹਾਡੇ ਰੂਬਰੂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਵਰਜੋਤ ਸਿੰਘ।